ਦੇ ਦੀਵਾਲੀ ਦੀਆਂ ਫਿਰ।
ਆਪਾਂ ਜੀ ਅੱਜ ਔਰਗੰਜ਼ਾ ਦੇ ਸੂਟ ਲੈ ਕੇ ਆਏ, ਸਪੈਸ਼ਲ ਆਫਰ ਜੀ।
ਓਕੇ।
ਠੀਕ ਹੈ ਜੀ, ਦੀਵਾਲੀ ਲਈ ਆਪਾਂ ਨੇ ਧਮਾਕਾ ਸੇਲ ਲਗਾ ਲਈ। ਠੀਕ ਹੈ ਜੀ, ਦੀਵਾਲੀ ਦਾ ਸਪੈਸ਼ਲ ਧਮਾਕਾ ਸੇਲ, ਰੇਟ ਰਹੂਗਾ ਚੈਲੰਜ ਵਾਲਾ, ਪੰਜਾਹ ਹਜ਼ਾਰ ਰੁਪਏ ਇਨਾਮ ਦੇਵਾਂਗੇ ਜੇ ਤੁਹਾਨੂੰ ਇਹ ਰੇਟ ਮਾਰਕੀਟ 'ਚ ਕਿਤੇ ਮਿਲ ਗਿਆ ਜੀ।
ਹਾਂਜੀ। ਠੀਕ ਆ ਜੀ। ਹਾਂਜੀ।
ਠੀਕ ਹੈ, ਰੇਟ ਰਹੂਗਾ ਸਿਰਫ ਔਰ ਸਿਰਫ ਢਾਈ ਸੌ ਰੁਪਏ ਦਾ।
ਠੀਕ ਆ ਜੀ। ਲਓ ਜੀ, ਸਿਰਫ ਔਰ ਸਿਰਫ ਢਾਈ ਸੌ ਰੁਪਏ ਦਾ।
ਠੀਕ ਹੈ ਜੀ, ਸਿਰਫ ਔਰ ਸਿਰਫ ਢਾਈ ਸੌ ਰੁਪਏ। ਕੋਈ ਆਪਾਂ ਸ਼ੀਸ਼ਾ ਸਿਲਕ ਲੈ ਕੇ ਆਏ ਤੁਹਾਡੇ ਲਈ।
ਓਕੇ।
ਮਾਰਕੀਟ ਦੇ ਵਿੱਚ ਸ਼ੀਸ਼ਾ ਸਿਲਕ ਦਾ ਸੂਟ ਹੈ ਜਿਹੜਾ ਨਹੀਂ ਪੰਜ ਸੌ ਰੁਪਏ ਦਾ ਮਿਲ ਰਿਹਾ ਜੀ।
ਹਾਂਜੀ। ਠੀਕ ਆ ਜੀ।
ਆਪਾਂ ਤੁਹਾਨੂੰ ਸੂਟ ਦੇ ਉੱਤੇ ਵਰਕ ਤਾਂ ਜਿਹੜਾ ਦੇਣਾ ਹੈ ਦੇਣਾ ਹੀ ਹੈ।
ਹਾਂਜੀ।
ਠੀਕ ਹੈ ਜੀ, ਨਾਲ ਹੈਂਡ ਵਰਕ ਦੇਣਾ ਹੈ।
ਓਕੇ।
ਠੀਕ ਹੈ ਜੀ, ਨਾਲ ਹੈਂਡ ਵਰਕ, ਨਾਲ ਦੁਪੱਟੇ ਉੱਤੇ ਵਰਕ।
ਓਕੇ।
ਜੇ ਤੁਸੀਂ ਮਾਰਕੀਟ 'ਚ ਦੁਪੱਟਾ ਸੂਟ ਲੈਣ ਜਾਂਦੇ ਹੋ ਤਾਂ ਸਾਢੇ ਸੱਤ ਸੌ ਦਾ ਸੂਟ ਹੁੰਦਾ।
ਹਾਂਜੀ।
ਆਪਾਂ ਤੁਹਾਨੂੰ ਦੁਪੱਟਾ ਦੇ ਉੱਤੇ ਵੀ ਵਰਕ ਦਿੰਦੇ ਹਾਂ, ਸੂਟ ਦੇ ਉੱਤੇ ਵੀ ਵਰਕ ਦਿੰਦੇ ਹਾਂ, ਵਿਦ ਹੈਂਡ ਵਰਕ ਦਿੰਦੇ ਹਾਂ।
ਓਕੇ ਜੀ।
ਠੀਕ ਹੈ, ਰੇਟ ਕੀ ਦਿੰਦੇ ਹਾਂ? ਸਿਰਫ ਔਰ ਸਿਰਫ ਨੌ ਸੌ ਨੜਿਨਵੇਂ ਰੁਪਏ।
ਲਓ, ਠੀਕ ਆ ਜੀ।
ਫੇਰ ਵੀ ਮਤਲਬ ਪੱਲੇ ਦਾ ਹਿਸਾਬ ਨਾਲ ਬਣ ਜਾਊਗਾ, ਕਹਿੰਦੇ ਦੋ ਆ, ਨਿਕਲਦੀ ਢਾਈ ਤੱਕ ਹੀ ਹੈ।
ਹਾਂਜੀ। ਹਾਂਜੀ।
ਠੀਕ ਹੈ, ਵੱਧ ਨਿਕਲੀ ਤਾਂ ਤੁਹਾਡੀ ਕਿਸਮਤ ਹੈ।
ਠੀਕ ਆ ਜੀ। ਹਾਂਜੀ।
ਫੈਂਸੀ ਆਈਟਮਾਂ ਨੇ, ਕ੍ਰਸ਼ ਸ਼ਿਮਰ ਹੈ, ਸ਼ਿਮਰ ਹੈ, ਬਰਬਰੀ ਹੈ, ਫੈਂਡੀ ਹੈ।
ਹਾਂਜੀ।
ਠੀਕ ਹੈ ਜੀ, ਗਲਾਸ ਔਰਗੰਜਾ ਹੈ।
ਹਾਂਜੀ।
ਠੀਕ ਹੈ, ਰੇਟ ਰਹਿਣਾ ਸਿਰਫ ਔਰ ਸਿਰਫ ਪੱਚੀ ਰੁਪਏ ਪੀਸ।
ਠੀਕ ਆ ਜੀ। ਲਓ ਜੀ, ਪੱਚੀ ਰੁਪਏ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਤੀ ਸ਼ਹਿਰ ਮੰਡੀ ਅਹਿਮਦਗੜ੍ਹ ਤੇ ਸ਼ਹਿਰ ਮੰਡੀ ਅਹਿਮਦਗੜ੍ਹ ਦੀਵਾਲੀ ਦੇ ਸੂਟਾਂ ਤੇ ਬਹੁਤ ਭਾਰੀ ਸੇਲਾਂ ਜਿਹੜੀਆਂ ਉਹ ਲੱਗ ਚੁੱਕੀਆਂ ਨੇ ਤੇ ਕੱਟ ਪੀਸ ਵੀ ਤੁਹਾਨੂੰ ਸਾਰੇ ਆਪਾਂ ਦਿਖਾਵਾਂਗੇ, ਸੂਟ ਵੀ ਦਿਖਾਵਾਂਗੇ, ਕੀ ਕੀ ਆਫਰਾਂ ਸੂਟਾਂ ਤੇ ਲਾਈਆਂ ਨੇ ਉਹ ਵੀ ਤੁਹਾਨੂੰ ਸਾਰੇ ਆਪਾਂ ਦੱਸਾਂਗੇ ਤੇ ਪ੍ਰੋਪਰ ਸਾਰਾ ਐਡਰੈਸ ਦੱਸਾਂਗੇ ਤੁਸੀਂ ਪਹੁੰਚਣਾ ਕਿੱਥੇ ਆ। ਸੋ ਚੱਲਦੇ ਹਾਂ ਅੱਜ ਦੀ ਵੀਡੀਓ ਨੂੰ ਆਪਾਂ ਸ਼ੁਰੂ ਕਰ। ਲਓ ਜੀ, ਆਪਾਂ ਪਹੁੰਚੇ ਆਨਮ ਕਲੌਥ ਹਾਊਸ ਤੇ ਇੱਧਰ ਆ ਜਾਂਦਾ ਧੂਲਕੋਟ ਚੌਂਕ ਤੇ ਇੱਧਰ ਹੈਗਾ ਸਪਾਰ ਰੋਡ। ਠੀਕ ਆ ਜੀ, ਇੱਥੇ ਸਪਾਰ ਦਾ ਬਹੁਤ ਵੱਡਾ ਮੇਲਾ ਲੱਗਦਾ ਤੇ ਚੱਲਦੇ ਹਾਂ ਆਪਾਂ ਤੁਹਾਨੂੰ ਕੀ ਕੀ ਇਹਨਾਂ ਦੀਵਾਲੀ ਜਿਹੜੀ ਆਫਰਾਂ ਲਾਈਆਂ ਨੇ ਸਾਰੀਆਂ ਤੁਹਾਨੂੰ ਆਪਾਂ ਦੱਸਾਂਗੇ। ਸੋ ਚੱਲਦੇ ਹਾਂ ਤੁਹਾਨੂੰ ਸਾਰੀ ਆਪਾਂ ਅੱਜ ਇਹਨਾਂ ਦੀ ਸੇਲ ਜਿਹੜੀ ਉਹ ਦਿਖਾਉਂਦੇ ਆ। ਹਾਂਜੀ ਵੀਰੇ, ਕੀ ਹਾਲ ਚਾਲ ਆ ਜੀ?
ਵਧੀਆ ਵਧੀਆ ਜੀ।
ਕੀ ਆਫਰ ਲਾਦੇ ਦੀਵਾਲੀ ਦੀਆਂ ਫਿਰ?
ਆਪਾਂ ਜੀ ਅੱਜ ਔਰਗੰਜ਼ਾ ਦੇ ਸੂਟ ਲੈ ਕੇ ਆਏ, ਸਪੈਸ਼ਲ ਆਫਰ ਜੀ।
ਓਕੇ।
ਠੀਕ ਹੈ ਜੀ, ਦੀਵਾਲੀ ਲਈ ਆਪਾਂ ਨੇ ਧਮਾਕਾ ਸੇਲ ਲਗਾ ਲਈ। ਠੀਕ ਹੈ ਜੀ, ਦੀਵਾਲੀ ਦਾ ਸਪੈਸ਼ਲ ਧਮਾਕਾ ਸੇਲ, ਰੇਟ ਰਹੂਗਾ ਚੈਲੰਜ ਵਾਲਾ, ਪੰਜਾਹ ਹਜ਼ਾਰ ਰੁਪਏ ਇਨਾਮ ਦੇਵਾਂਗੇ ਜੇ ਤੁਹਾਨੂੰ ਇਹ ਰੇਟ ਮਾਰਕੀਟ 'ਚ ਕਿਤੇ ਮਿਲ ਗਿਆ ਜੀ।
ਹਾਂਜੀ। ਠੀਕ ਆ ਜੀ। ਹਾਂਜੀ।
ਠੀਕ ਹੈ, ਰੇਟ ਰਹੂਗਾ ਸਿਰਫ ਔਰ ਸਿਰਫ ਢਾਈ ਸੌ ਰੁਪਏ ਦਾ।
ਠੀਕ ਆ ਜੀ। ਲਓ ਜੀ, ਸਿਰਫ ਔਰ ਸਿਰਫ ਢਾਈ ਸੌ ਰੁਪਏ ਦਾ।
ਠੀਕ ਹੈ ਜੀ, ਸਿਰਫ ਔਰ ਸਿਰਫ ਢਾਈ ਸੌ ਰੁਪਏ ਦਾ ਸੂਟ ਹੋਊਗਾ।
ਹਾਂਜੀ।
ਠੀਕ ਹੈ ਜੀ, ਕਲਰ ਡਿਜ਼ਾਈਨ ਬਹੁਤ ਮਿਲ ਜਾਣਗੇ ਜਿੰਨੇ ਕਹੋਗੇ। ਠੀਕ ਹੈ ਜੀ, ਕਲਰ ਡਿਜ਼ਾਈਨ ਬਹੁਤ ਜ਼ਿਆਦਾ ਮਿਲ ਜਾਣਗੇ ਢਾਈ ਸੌ ਵਾਲੇ ਵਿੱਚ।
ਠੀਕ ਆ ਜੀ।
ਆਹ ਦੇਖੋ ਜੀ, ਆਹ ਵੀ ਇਹੀ ਰੇਟ ਦਵਾਂਗੇ ਆਪਾਂ, ਹੈਵੀ ਡਿਜ਼ਾਈਨ ਜੀ।
ਹਾਂਜੀ। ਲਓ ਜੀ।
ਪਰ ਮਿਲੂਗਾ, ਮੈਂ ਫੇਰ ਇੱਕ ਰਿਕੁਐਸਟ ਕਰਦਾ, ਮਿਲੂਗਾ ਉਹਨੂੰ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ, ਚੈਨਲ ਨੂੰ ਸਬਸਕ੍ਰਾਈਬ ਕਰਕੇ ਆਊਗਾ ਜੀ।
ਹਾਂਜੀ। ਠੀਕ ਆ ਜੀ। ਲਓ ਜੀ।
ਆਹ ਦੇਖੋ ਜੀ, ਆਹ ਵੀ ਇਹੀ ਰੇਟ ਲਗਾ ਦੂੰਗਾ, ਸਿਰਫ ਔਰ ਸਿਰਫ ਢਾਈ ਸੌ ਰੁਪਏ ਵਿੱਚ।
ਹਾਂਜੀ। ਲਓ ਜੀ, ਸਿਰਫ ਔਰ ਸਿਰਫ ਢਾਈ ਸੌ ਦੇ।
ਰੇਟਾਂ ਦੀ ਪੂਰੀ ਫੁੱਲ ਗਾਰੰਟੀ ਹੋਊਗੀ। ਠੀਕ ਹੈ ਜੀ, ਕਲਰ ਡਿਜ਼ਾਈਨ ਬਹੁਤ ਮਿਲ ਜਾਣਗੇ ਜਿੰਨੇ ਕਹੋ, ਇੱਕ ਇੱਕ ਕਲਰ ਦਿਖਾ ਰਹੇ ਹਾਂ ਜੀ।
ਠੀਕ ਆ ਜੀ।
ਠੀਕ ਹੈ, ਫਿਲਹਾਲ ਇਹਨਾਂ 'ਚ ਮਾਲ ਬਹੁਤ ਮਿਲ ਜੂਗਾ।
ਹਾਂਜੀ।
ਆਹ ਦੇਖੋ, ਇਹ ਨਹੀਂ ਹੈਗਾ ਕੱਪੜਾ ਇੱਕ ਇੰਚ ਵੀ ਘੱਟ ਹੋਇਆ ਤੁਸੀਂ ਸੂਟ ਉਰੇ ਵਾਪਸ ਕਰ ਜਿਓ, ਇੰਨੀ ਮੇਰੀ ਗਾਰੰਟੀ ਹੈ।
ਲਓ ਜੀ। ਠੀਕ ਠੀਕ ਆ ਜੀ।
ਠੀਕ ਹੈ ਜੀ, ਜੇ ਕੱਪੜਾ ਘੱਟ ਹੋਇਆ ਇੱਕ ਇੰਚ ਵੀ ਤਾਂ ਤੁਸੀਂ ਸੂਟ ਵਾਪਸ ਕਰ ਜਿਓ।
ਹਾਂਜੀ। ਹਾਂਜੀ ਹਾਂਜੀ।
ਠੀਕ ਹੈ, ਦੇਖੋ ਪੂਰਾ ਹੈਵੀ ਵਰਕ, ਦੁਪੱਟਾ ਐ ਨਹੀਂਗਾ ਵੀ ਕੋਈ ਛੋਟਾ ਹੋਊਗਾ, ਦੁਪੱਟੇ ਉੱਤੇ ਲੈਸ ਲੱਗੀ ਹੋਈ ਹੋਊਗਾ।
ਠੀਕ ਆ ਜੀ। ਹਾਂਜੀ।
ਆਹ ਦੇਖੋ ਜੀ, ਪੂਰਾ ਖੁੱਲਾ ਢੁੱਲਾ ਦੁਪੱਟਾ ਜੀ ਪੂਰਾ ਐਨ ਐਨ।
ਲਓ ਜੀ। ਠੀਕ ਠੀਕ ਹੈ, ਠੀਕ ਹੈ ਜੀ।
ਰੇਟ ਕੀ ਰਹਿਣਾ? ਸਿਰਫ ਔਰ ਸਿਰਫ ਢਾਈ ਸੌ ਰੁਪਈਆ।
ਠੀਕ ਹੈ ਜੀ।
ਠੀਕ ਹੈ ਜੀ। ਕਲਰ ਡਿਜ਼ਾਈਨ ਬਹੁਤ ਆਉਣਗੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਕਲਰ ਡਿਜ਼ਾਈਨ ਜਿੰਨੇ ਕਹੋਗੇ ਉਨੇ ਮਿਲ ਜਾਣਗੇ। ਰੇਟ ਰਹੂਗਾ ਸਿਰਫ ਔਰ ਸਿਰਫ ਢਾਈ ਸੌ ਰੁਪਈਆ।
ਠੀਕ ਆ ਜੀ।
ਆਹ ਦੇਖੋ,
ਲਓ ਵੀ, ਇੱਦਾਂ ਦੇ ਤੁਹਾਨੂੰ ਸੋਹਣੇ ਸੋਹਣੇ ਸੂਟ ਸਿਰਫ ਢਾਈ ਸੌ ਰੁਪਏ ਦੇ ਵਿੱਚ ਸ਼ਹਿਰ ਮੰਡੀ ਅਹਿਮਦਗੜ੍ਹ ਦੇ ਵਿੱਚ।
ਆਹ ਦੇਖੋ, ਆਹ ਦੇਖੋ, ਸਿਰਫ ਔਰ ਸਿਰਫ ਢਾਈ ਸੌ ਰੁਪਏ ਦੇ ਵਿੱਚ।
ਲਓ ਜੀ, ਠੀਕ ਆ ਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਜਿਹਨੇ ਆਨਲਾਈਨ ਮੰਗਾਉਣੇ ਹੋਣਗੇ, ਘੱਟ ਤੋਂ ਘੱਟ ਦਸ ਸੂਟਾਂ ਦਾ ਆਰਡਰ ਦੇਣਾ ਪਊਗਾ ਢਾਈ ਸੌ ਵਿੱਚ।
ਠੀਕ ਆ ਜੀ।
ਠੀਕ ਹੈ। ਜਿਹੜੇ ਮਹਿੰਗੇ ਸੂਟ ਹੋਣਗੇ ਉਹ ਸਿੰਗਲ ਵੀ ਮੰਗਾ ਸਕਦੇ ਨੇ। ਜਿਹੜਾ ਢਾਈ ਸੌ, ਤਿੰਨ ਸੌ, ਪੰਜ ਸੌ, ਹਜ਼ਾਰ ਤੱਕ, ਜਿਹੜਾ ਹਜ਼ਾਰ ਵਾਲਾ ਹੋਊਗਾ ਉਹ ਸਿੰਗਲ ਸੂਟ ਵੀ ਮੰਗਾ ਸਕਦਾ।
ਠੀਕ ਆ ਜੀ। ਹਾਂਜੀ। ਠੀਕ ਆ ਜੀ।
ਡਿਜ਼ਾਈਨ ਕਲਰ ਮਿਲੇ ਬਹੁਤ ਜ਼ਿਆਦਾ ਪਏ ਨੇ। ਠੀਕ ਹੈ ਜੀ।
ਓਕੇ ਜੀ।
ਡਿਜ਼ਾਈਨ ਕਲਰ ਜਿੰਨੇ ਕਹੋਗੇ ਉਨੇ ਮਿਲ ਜਾਣਗੇ, ਸਿਰਫ ਔਰ ਸਿਰਫ ਢਾਈ ਸੌ ਰੁਪਏ ਦੇ ਵਿੱਚ। ਆ ਦੇਖੋ, ਇੱਕ ਆਹ ਵੀ ਡਿਜ਼ਾਈਨ ਹੈ।
ਲਓ ਜੀ।
ਰੇਟਾਂ ਦੀ ਪੂਰੀ ਫੁੱਲ ਗਾਰੰਟੀ ਹੁੰਦੀ ਹੈ। ਜਿਵੇਂ ਕਿ ਆਪਾਂ ਹਰੇਕ ਵੀਡੀਓ 'ਚ ਕਹਿੰਦੇ ਆ ਵੀ ਜੇ ਰੇਟ ਕੋਈ ਦੇ ਦੇਵੇ ਆਪਣੇ ਵਾਲੇ ਤਾਂ ਪੰਜਾਹ ਹਜ਼ਾਰ ਰੁਪਏ ਇਨਾਮ ਦਿੰਦੇ ਆ ਜੀ ਆਹ ਵਾਲੇ ਸੂਟ ਤੇ।
ਹਾਂਜੀ। ਹਾਂਜੀ। ਠੀਕ ਆ ਜੀ। ਲਓ ਜੀ।
ਠੀਕ ਹੈ ਜੀ, ਸਿਰਫ ਔਰ ਸਿਰਫ ਢਾਈ ਸੌ ਰੁਪਏ ਦਾ। ਹੁਣ ਦੋ ਸੌ ਨੜਿਨਵੇਂ।
ਠੀਕ ਆ ਜੀ।
ਇੱਕ ਆਪਾਂ ਆਈਟਮ ਹੋਰ ਲੈ ਕੇ ਆਏ ਜੀ ਤੁਹਾਡੇ ਲਈ।
ਹਾਂਜੀ ਹਾਂਜੀ।
ਠੀਕ ਹੈ ਜੀ। ਜਿਹੜੀ ਆਈਟਮ ਆਪਾਂ ਇੱਕ ਹੋਰ ਲੈ ਕੇ ਆਏ ਆ ਨਾ,
ਹਾਂਜੀ।
ਇਹਦੇ ਤੇ ਦੁਪੱਟੇ ਉੱਤੇ ਵਰਕ ਹੁੰਦੇ ਜੀ।
ਓਕੇ ਜੀ।
ਕੱਪੜਾ ਇਹੀ ਹੈ, ਡਿਜ਼ਾਈਨ ਵੀ ਤਕਰੀਬਨ ਇਹੀ ਹੁੰਦੇ ਨੇ, ਪਰ ਇਹਦਾ ਫਰਕ ਇਹ ਹੁੰਦਾ ਵੀ ਇਹਦੇ ਦੁਪੱਟੇ ਉੱਤੇ ਵਰਕ ਹੁੰਦਾ।
ਠੀਕ ਆ ਜੀ। ਲਓ ਜੀ।
ਆਹ ਦੇਖੋ ਜੀ, ਆਹ ਦੇਖੋ ਜੀ,
ਹਾਂਜੀ। ਲਓ ਜੀ। ਠੀਕ ਆ ਜੀ।
ਦੁਪੱਟਾ ਕੱਟ ਵਰਕ ਹੋਊਗਾ, ਦੋਈ four four side cut work ਹੋਊਗਾ ਦੁਪੱਟਾ, ਨਾਲ ਸਾਰੇ ਦੁਪੱਟੇ ਉੱਤੇ ਬੁੱਟੀਆਂ ਹੋਣਗੀਆਂ, ਇੱਧਰ ਵੀ ਬੁੱਟੀਆਂ ਹੋਣਗੀਆਂ, ਸੂਟ ਦੇ ਉੱਤੇ ਵਰਕ ਹੋਊਗਾ।
ਹਾਂਜੀ। ਹਾਂਜੀ। ਹਾਂਜੀ।
ਰੇਟ ਰਹਿਣਾ ਸਿਰਫ ਔਰ ਸਿਰਫ ਦੋ ਸੌ ਨੜਿਨਵੇਂ ਰੁਪਏ, ਸਿਰਫ ਔਰ ਸਿਰਫ ਦੋ ਸੌ ਨੜਿਨਵੇਂ ਰੁਪਏ ਮਿਲੂ।
ਲਓ ਜੀ, ਸਿਰਫ ਔਰ ਸਿਰਫ ਦੋ ਸੌ ਨੜਿਨਵੇਂ ਦਾ। ਹਾਂਜੀ।
ਪਰ ਉਹਨੂੰ ਮੈਂ ਫਿਰ ਕਹਿ ਰਿਹਾ, ਮਿਲੂ ਪਰ ਉਹਨੂੰ ਜਿਹੜਾ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਕੇ ਆਊਗਾ, ਚੈਨਲ ਨੂੰ ਸਬਸਕ੍ਰਾਈਬ ਕਰਕੇ ਆਊਗਾ।
ਹਾਂਜੀ। ਹਾਂਜੀ। ਠੀਕ ਆ ਜੀ।
ਠੀਕ ਹੈ ਜੀ। ਆਹ ਲਓ ਜੀ, ਆਹ ਵੀ ਡਿਜ਼ਾਈਨ ਇਹਦੇ 'ਚ ਹੀ ਹੈ।
ਹਾਂਜੀ।
ਦੇਖੋ ਜੀ, ਇੱਕ ਗੱਲ ਹੋਰ ਕਹਿਣਾ, ਕਈ ਵਾਰ ਹੁੰਦਾ ਜਿਵੇਂ ਅੱਜ ਆਪਾਂ ਨੇ ਇਹ ਵੀਡੀਓ ਬਣਾ ਲਈ, ਠੀਕ ਹੈ ਜੀ, ਅੱਜ ਇਹ ਬਣਾ ਲਈ, ਕਈ ਕਸਟਮਰ ਅਗਲੇ ਸਾਲ ਦੇਖ ਲੈਂਦੇ ਨੇ ਇਹੀ ਵੀਡੀਓ, ਤਿੰਨ ਮਹੀਨਿਆਂ ਬਾਅਦ ਦੇਖ ਲੈਂਦੇ ਨੇ, ਚਾਰ ਮਹੀਨਿਆਂ ਬਾਅਦ ਦੇਖ ਲੈਂਦੇ ਨੇ।
ਹਾਂਜੀ। ਹਾਂਜੀ। ਹਾਂਜੀ।
ਉਹ ਕਹਿੰਦੇ ਨੇ ਵੀਰੇ ਅਸੀਂ ਵੀਡੀਓ ਤੁਹਾਡੀ ਦੇਖੀ ਸੀ, ਠੀਕ ਹੈ ਜੀ, ਵੀਡੀਓ ਦੇਖੀ ਹੈ, ਤੁਹਾਡਾ ਸੂਟ ਪਾਏ ਹੋਏ ਸੀ ਦੋ ਸੌ ਨੜਿਨਵੇਂ ਵਾਲੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਆ ਜੀ।
ਠੀਕ ਹੈ ਜੀ। ਤੁਹਾਨੂੰ ਵੀ ਪਤਾ ਹੈ ਆਪਣੀ ਸੇਲ ਜਦ ਤੱਕ ਹੀ ਹੁੰਦੀ ਹੈ ਜਦ ਤੱਕ ਮਾਲ ਅਵੇਲੇਬਲ ਹੁੰਦਾ ਜੀ।
ਹਾਂਜੀ।
ਹੁਣ ਸਪੋਜ਼ ਕਰੋ ਕਿਸੇ ਕਸਟਮਰ ਨੇ ਆਹ ਡਿਜ਼ਾਈਨ ਦੇਖ ਲਿਆ ਜੀ, ਬਹੁਤ ਫੇਮਸ ਡਿਜ਼ਾਈਨ ਹੈ ਜੀ ਇਹ, ਬਹੁਤ ਜ਼ਿਆਦਾ, ਇਹਦਾ ਵੀ ਰੇਟ ਆਪਾਂ ਦੋ ਸੌ ਨੜਿਨਵੇਂ ਰੱਖਿਆ ਹੈ।
ਹਾਂਜੀ ਹਾਂਜੀ। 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 ਠੀਕ ਆ ਜੀ।
ਠੀਕ ਹੈ ਜੀ। ਹੁਣ ਆਹ ਡਿਜ਼ਾਈਨ ਵਿਕ ਗਿਆ, ਸੇਲ ਹੋ ਗਿਆ, ਦੁਪੱਟੇ ਉੱਤੇ ਵਰਕ ਹੋਊਗਾ।
ਓਕੇ ਜੀ। ਹਾਂਜੀ।
ਠੀਕ ਹੈ ਜੀ, ਇਹ ਡਿਜ਼ਾਈਨ ਸੇਲ ਹੋ ਗਿਆ ਤੇ ਕਸਟਮਰ ਕਹਿੰਦਾ ਵੀਰੇ ਸਾਨੇ ਅਸੀਂ ਤੁਹਾਡੀ ਵੀਡੀਓ ਦੇਖੀ ਹੈ, ਆਹੀ ਸੂਟ ਲੈਣਾ ਜੀ।
ਹਾਂਜੀ। ਹਾਂਜੀ। ਓਕੇ।
ਡਿਜ਼ਾਈਨ ਦੇ ਵਿੱਚ ਥੋੜਾ ਬਹੁਤ ਕੰਪਰੋਮਾਈਜ਼ ਕਰ ਲਿਓ। ਮੈਂ ਪਹਿਲੇ ਹੀ ਕਹਿਣਾ, ਕਈ ਵਾਰ ਹਮੇਸ਼ਾ ਨਹੀਂ ਹੁੰਦਾ ਕਿ ਉਹੀ ਤੁਹਾਨੂੰ ਡਿਜ਼ਾਈਨ ਮਿਲੇ।
ਹਾਂਜੀ। ਠੀਕ ਆ ਜੀ, ਠੀਕ ਆ ਜੀ।
ਠੀਕ ਹੈ, ਡਿਜ਼ਾਈਨ 'ਚ ਕੰਪਰੋਮਾਈਜ਼ ਕਰ ਲਿਓ। ਹੋਰ ਕੋਈ ਰਿਕੁਐਸਟ ਹੈ ਸਾਡੀ, ਕਈ ਵਾਰ ਕਸਟਮਰ ਕਹਿੰਦਾ ਵੀਰੇ ਦਿਖਾਉਂਦੇ ਕੁਝ ਹੋਰ ਹੋ, ਸਾਨੂੰ ਦਿਖਾਈ ਕੁਝ ਹੋਰ ਜਾਂਦੀ ਹੋ, ਪਾਉਂਦੇ ਕੁਝ ਹੋਰ ਹੋ।
ਹਾਂਜੀ। ਹਾਂਜੀ।
ਇਸ ਕਰਕੇ ਸਾਡੀ ਰਿਕੁਐਸਟ ਬੇਨਤੀ ਹੁੰਦੀ ਹੈ, ਕਿਉਂਕਿ ਜਿਹੜੀ ਸੇਲ ਹੁੰਦੀ ਹੈ ਨਾ ਜੀ, ਜਿਹੜੀ ਸੇਲ ਇਹ ਵਿੱਚ ਮਾਲ ਜਦ ਤੱਕ ਵਿਕ ਜਾਂਦਾ ਵਿਕ ਜਾਂਦਾ।
ਹਾਂਜੀ। ਹਾਂਜੀ।
ਤੁਸੀਂ ਕਹਿੰਦੇ ਅਸੀਂ ਤਾਂ ਕੱਲ ਵੀਡੀਓ ਦੇਖੀ ਸੀ, ਬੇਸ਼ੱਕ ਜੀ ਤੁਸੀਂ ਵੀਡੀਓ ਕੱਲ ਦੇਖੀ ਸੀ, ਪਰ ਪਾਈ ਹੋਈ ਨੂੰ ਛੇ ਮਹੀਨੇ ਹੋ ਜਾਂਦੇ ਨੇ।
ਹਾਂਜੀ ਹਾਂਜੀ।
ਹੁਣ ਮੇਰੇ ਕਈ ਕਸਟਮਰ ਇਦਾਂ ਦੇ ਆਉਂਦੇ ਨੇ ਜਿਹੜੇ ਨੇ ਇੱਕ ਇੱਕ ਸਾਲ ਪੁਰਾਣੀ ਵੀਡੀਓ ਪਾਈ ਹੋਈ ਹੈ, ਉਹ ਦੇਖ ਕੇ ਆਉਂਦੇ ਨੇ, ਵੀਰੇ ਵੀ ਅਸੀਂ ਤੁਹਾਡੀ ਆਹ ਵੀਡੀਓ ਦੇਖੀ ਸੀ ਵੀ ਉਹ ਸੂਟ ਸਾਨੂੰ ਆਹ ਰੇਟ ਦਵੋ।
ਹਾਂਜੀ ਹਾਂਜੀ। ਹਾਂਜੀ।
ਮੈਂ ਕਹਿੰਦਾ ਉਹਦਾ ਸੂਟ ਵਿਕ ਗਏ, ਲੈ ਵੀਰੇ ਤੁਸੀਂ ਤਾਂ ਵੀਡੀਓ ਦਿਖਾਉਂਦੇ ਕੁਝ ਹੋਰ ਹੋ।
ਹਾਂਜੀ।
ਵੀ ਇਸ ਕਰਕੇ ਰਿਕੁਐਸਟ ਹੈ, ਇਹ ਦੀਵਾਲੀ ਤੱਕ ਦੀ ਸੇਲ ਹੈ, ਦੀਵਾਲੀ ਤੱਕ ਦੀ ਆਫਰ ਹੈ, ਠੀਕ ਹੈ।
ਹਾਂਜੀ।
ਦੋ ਹਜ਼ਾਰ ਪੱਚੀ ਚੱਲ ਰਿਹਾ ਸਨ, ਠੀਕ ਹੈ ਜੀ, ਜਦ ਤੱਕ ਦੀ ਸੇਲ ਹੈ, ਠੀਕ ਹੈ ਜੀ।
ਹਾਂਜੀ। ਠੀਕ ਹੈ, ਠੀਕ ਹੈ।
ਇਹ ਗੱਲ ਧਿਆਨ ਨਾਲ ਸੁਣ ਲਿਆ ਕਰੋ, ਗੱਲ ਨੂੰ ਇੱਕ ਵਾਰ ਪਲੀਜ਼ ਰਿਪੀਟ ਕਈ ਕਸਟਮਰ ਕਰੀ ਜਾਂਦੇ ਨੇ, ਗੱਲ ਨੂੰ ਧਿਆਨ ਨਾਲ ਸੁਣ ਲਿਆ ਕਰੋ, ਸਮਝ ਲਿਆ ਕਰੋ।
ਹਾਂਜੀ ਹਾਂਜੀ।
ਆਹ ਦੇਖੋ, ਆਹ ਡਿਜ਼ਾਈਨ ਦਾ ਮਾਰਕੀਟ ਵਿੱਚ ਅੱਠ ਸੌ ਤੋਂ ਘੱਟ ਕੋਈ ਸੂਟ ਨਹੀਂ ਦੇ ਰਿਹਾ, ਕੋਈ ਵੀ ਅੱਠ ਸੌ ਤੋਂ ਘੱਟ ਨਹੀਂ ਦੇ ਰਿਹਾ।
ਲਓ ਜੀ। ਠੀਕ ਹੈ ਜੀ।
ਪਰ ਆਪਾਂ ਕੀ ਰੇਟ ਦੇ ਰਹੇ ਹਾਂ?
ਠੀਕ ਹੈ ਜੀ।
ਦੁਪੱਟੇ ਉੱਤੇ ਪੂਰੀ ਟੌਪ ਦੀ ਲੈਸ ਲੱਗੀ ਆ, ਦੇਖੋ ਜੀ, ਠੀਕ ਹੈ, ਵਿਦ ਦੁਪੱਟੇ ਉੱਤੇ ਵਰਕ ਦੇ ਰਹੇ ਆ, ਠੀਕ ਹੈ, ਦੁਪੱਟੇ ਉੱਤੇ ਟੌਪ ਦੀ ਲੈਸ ਵੀਹ ਰੁਪਏ ਮੀਟਰ ਵਾਲੀ ਲੈਸ ਲਾਈ ਹੋਈ ਹੈ।
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ।
ਪਰ ਆਪਣੇ ਪੜਤੇ ਨੇ, ਸਿੱਧੀ ਗੱਲ ਦੱਸੀਏ, ਠੀਕ ਹੈ, ਆਪਾਂ ਹਰ ਸੂਟ ਜਿਹੜਾ ਲੈ ਕੇ ਆਉਣੇ ਆ ਮਾਰਕੀਟ ਨਾਲੋਂ ਸਭ ਤੋਂ ਘੱਟ ਲੈ ਕੇ ਆਉਣੇ ਆ।
ਹਾਂਜੀ ਹਾਂਜੀ। ਠੀਕ ਆ ਜੀ।
ਬੇਸ਼ੱਕ ਤੁਸੀਂ ਆਨਲਾਈਨ ਕਿਸੇ ਵੀ ਦੁਕਾਨਦਾਰ ਦਾ ਰੇਟ ਦੇਖ ਲਿਓ ਤੇ ਮੇਰਾ ਰੇਟ ਦੇਖ ਲਿਓ, ਤੁਹਾਨੂੰ ਆਪ ਨੇ ਪਤਾ ਲੱਗ ਜਾਊ।
ਹਾਂਜੀ। ਠੀਕ ਹੈ ਜੀ।
ਹਰ ਇੱਕ ਇਨਸਾਨ ਕਹੂਗਾ ਵੀ ਮੇਰੇ ਰੇਟ ਘੱਟ ਨੇ, ਮੇਰੇ ਰੇਟ ਘੱਟ ਨੇ, ਮੈਂ ਵੀ ਕਹੂੰਗਾ, ਸਿੱਧੀ ਗੱਲ ਹੈ।
ਹਾਂਜੀ ਹਾਂਜੀ।
ਪਰ ਰੇਟ ਦਾ ਸਹੀ ਰੇਟਾਂ ਦਾ ਕਦੋਂ ਪਤਾ ਲੱਗੂਗਾ? ਜਦੋਂ ਤੁਸੀਂ ਮਾਰਕੀਟ ਚੋਂ ਨਿਕਲੋਗੇ, ਮਾਰਕੀਟ ਚੋਂ ਲੈਣ ਜਾਓਗੇ, ਤੁਹਾਨੂੰ ਇਹੀ ਵਾਲਾ ਮਾਰਕੀਟ 'ਚ ਪੰਜ ਸੌ ਦਾ ਦਊਗਾ ਜਾਂ ਛੇ ਸੌ ਦਾ, ਤੁਹਾਡੇ ਮੇਰੀ ਦੁਕਾਨ ਧਿਆਨ ਚ ਆਊਗੀ, ਹਾਂ ਉਹ ਵੀਰੇ ਦਾ ਤਾਂ ਤਿੰਨ ਸੌ ਦਾ ਪਾਇਆ ਹੋਇਆ, ਠੀਕ ਹੈ ਜੀ।
ਹਾਂਜੀ। ਠੀਕ ਹੈ ਜੀ।
ਇਸ ਕਰਕੇ ਹਰ ਇੱਕ ਦੁਕਾਨਦਾਰ ਕਹਿੰਦਾ ਵੀ ਸਾਡੇ ਰੇਟ ਸਹੀ ਨੇ, ਸਾਡੇ ਰੇਟ ਸਹੀ ਨਹੀਂ, ਠੀਕ ਹੈ ਜੀ।
ਹਾਂਜੀ ਹਾਂਜੀ।
ਸਿਰਫ ਔਰ ਸਿਰਫ ਦੋ ਸੌ ਨੜਿਨਵੇਂ ਰੁਪਏ ਦਾ, ਠੀਕ ਹੈ ਜੀ। ਪਰ ਫਿਰ ਉਹੀ ਰਿਕੁਐਸਟ ਰਹਿੰਦੀ ਹੈ ਕਿ ਮਿਲੂਗਾ ਉਹਨੂੰ ਹੀ, ਠੀਕ ਹੈ ਜੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆਉਂਦੇ ਜੀ।
ਠੀਕ ਹੈ ਜੀ।
ਡਿਜ਼ਾਈਨ ਕਲਰ ਮਿਲੇ ਬਹੁਤ ਜ਼ਿਆਦਾ ਪੈਣੇ, ਬਹੁਤ ਜ਼ਿਆਦਾ, ਠੀਕ ਹੈ ਜੀ।
ਓਕੇ ਜੀ। ਲਓ ਜੀ।
ਆਹ ਦੇਖੋ, ਆ ਵੀ ਦੋ ਸੌ ਨੜਿਨਵੇਂ ਦਾ।
ਠੀਕ ਹੈ ਜੀ।
ਹੁਣ ਕੱਲ ਇੱਕ ਕਸਟਮਰ ਦਾ ਮੈਨੂੰ ਮਤਲਬ ਉਹ ਆਇਆ ਹੋਇਆ ਸੀ, ਕਮੈਂਟ ਆਇਆ ਸੀ, ਕਹਿੰਦੇ ਵੀਰੇ ਤੁਸੀਂ ਜਿਹੜਾ ਅਸੀਂ ਦੁਕਾਨ ਤੇ ਆਉਣੇ ਆ ਵੀ ਉਹ ਤੁਹਾਡਾ ਸੂਟ ਸੇਲ ਹੋ ਜਾਂਦੇ ਨੇ, ਤੁਸੀਂ ਸਾਨੂੰ ਦਿਖਾਉਂਦੇ ਨਹੀਂ ਉਹ ਵਾਲੇ ਜਿਹੜੇ ਅਸੀਂ ਦੇਖ ਕੇ ਆਉਂਦੇ ਨੇ।
ਹਾਂਜੀ। ਹਾਂਜੀ। ਹਾਂਜੀ।
ਮੈਂ ਉਹੀ ਗੱਲ ਫਿਰ ਦੁਬਾਰਾ ਦੁਬਾਰਾ ਕਹਾਂ ਨਹੀਂ ਵੀ ਦੇਖੋ ਜੀ, ਜਿਹੜੀ ਵੀਡੀਓ ਤੁਸੀਂ ਮੈਨੂੰ ਦਿਖਾ ਰਹੇ ਹੋ ਸਾਲ ਪੁਰਾਣੀ ਹੈ, ਕੋਈ ਇੱਕ ਮਹੀਨਾ ਪੁਰਾਣੀ ਦਿਖਾ ਰਿਹਾ, ਕੋਈ ਦੋ ਮਹੀਨੇ ਪੁਰਾਣੀ ਦਿਖਾ ਰਿਹਾ, ਕੋਈ ਛੇ ਮਹੀਨੇ ਪੁਰਾਣੀ ਦਿਖਾ ਰਿਹਾ, ਵੀ ਉਹੀ ਗੱਲ ਹੈ, ਗੱਲ ਨੂੰ ਆਰਾਮ ਨਾਲ ਸਮਝ ਲਿਆ ਕਰੋ।
ਹਾਂਜੀ। ਹਾਂਜੀ।
ਦੇਖੋ ਅੱਜ ਅੱਜ ਪਾਇਆ, ਅੱਜ ਇਹ ਦੋ ਹਜ਼ਾਰ ਪੱਚੀ ਇਹ ਪੰਦਰਾਂ ਅਕਤੂਬਰ ਨੂੰ ਪਾ ਰਹੇ ਆਪਾਂ ਜੀ, ਠੀਕ ਹੈ ਜੀ, ਪੰਦਰਾਂ ਅਕਤੂਬਰ ਨੂੰ, ਯਾਨੀ ਕਿ ਦੀਵਾਲੀ ਤੱਕ ਦੀ ਆਫਰ ਹੈ।
ਹਾਂਜੀ। ਹਾਂਜੀ ਹਾਂਜੀ।
ਜੇ ਹੁਣ ਤੁਸੀਂ ਆਓਗੇ ਛੇ ਮਹੀਨੇ ਬਾਅਦ ਜਾਂ ਤਿੰਨ ਮਹੀਨੇ ਬਾਅਦ, ਫਿਰ ਕਹੋਗੇ ਵੀ ਵੀਰੇ ਅਸੀਂ ਤਾਂ ਆਹੀ ਸੂਟ ਲੈਣਾ, ਆਹੀ ਰੰਗ ਲੈਣਾ, ਆਹੀ ਦੁਪੱਟਾ ਸੇਮ ਮੈਚ ਲੈਣਾ, ਇੱਦਾਂ ਨਹੀਂ ਹੁੰਦਾ, ਠੀਕ ਹੈ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਹਾਂਜੀ। ਹਾਂਜੀ।
ਇਹ ਡਿਜ਼ਾਈਨ ਮਿਲ ਜਾਣਗੇ, ਰੰਗ ਫਰਕ ਹੋਊਗਾ, ਜੇ ਰੰਗ ਮਿਲੂਗਾ ਡਿਜ਼ਾਈਨ ਦਾ ਫਰਕ ਹੋਊਗਾ, ਵੀ ਮਤਲਬ ਥੋੜਾ ਬਹੁਤ ਕੰਪਰੋਮਾਈਜ਼ ਕਰ ਲਿਆ ਕਰੋ।
ਓਕੇ ਜੀ। ਹਾਂਜੀ ਹਾਂਜੀ।
ਇਹ ਮਾਲ ਆਪਣੇ ਲਈ ਰੈਗੂਲਰ ਆਉਂਦਾ ਰਹਿੰਦਾ, ਠੀਕ ਹੈ ਜੀ।
ਓਕੇ ਓਕੇ ਜੀ।
ਵੀ ਇਹ ਇੱਕ ਚੀਜ਼ ਤੇ ਨਾ ਅੜੇ ਕਸਟਮਰ ਵੀ ਵੀਰੇ ਅਸੀਂ ਤਾਂ ਆਹੀ ਲੈਣਾ, ਬਸ ਆਹੀ ਲੈਣਾ, ਅਸੀਂ ਆਹੀ ਦੇਖ ਕੇ ਆਏ ਸੀ, ਇਹੀ ਲੈਣਾ।
ਹਾਂਜੀ ਹਾਂਜੀ।
ਫਿਰ ਕਮੈਂਟ ਆਈ ਕਹਿਣਗੇ ਵੀਰੇ ਲੈ ਅਸੀਂ ਤੁਹਾਡੀ ਦੁਕਾਨ ਤੇ ਐਡੀ ਦੂਰੋਂ ਆਏ ਹਾਂ, ਸਾਨੂੰ ਸੂਟ ਨਹੀਂ ਮਿਲਿਆ, ਅਸੀਂ ਜਿਹੜਾ ਵੀਡੀਓ ਦੇਖਿਆ ਸੀ ਉਹੀ ਗੱਲ, ਜਿਹਦੇ ਹੱਥ ਨਾਲ ਲੱਗੀ ਉਹ ਥੂ ਕੌੜਾ।
ਠੀਕ। ਹੂੰ। ਹਾਂਜੀ।
ਠੀਕ ਹੈ ਜੀ, ਇਹ ਗੱਲ ਹੈ ਜੀ ਕਸਟਮਰ ਦੇ। ਫਿਰ ਉਹ ਕਮੈਂਟ ਫਿਰ ਥੋੜੇ ਨੈਗੇਟਿਵ ਕਰਨ ਲੱਗ ਜਾਂਦੇ ਨੇ।
ਹਾਂਜੀ ਹਾਂਜੀ।
ਉਹਨਾਂ ਨੂੰ ਵੀ ਸਾਡੀ ਇਹੀ ਰਿਕੁਐਸਟ ਹੁੰਦੀ ਹੈ ਵੀ ਤੁਸੀਂ ਗੱਲ ਨੂੰ ਪੂਰਾ ਧਿਆਨ ਨਾਲ ਸਮਝ ਕੇ ਆਇਆ ਕਰੋ ਜੀ।
ਠੀਕ ਆ ਜੀ।
ਠੀਕ ਹੈ ਜੀ, ਇਹ ਸਿਰਫ ਔਰ ਸਿਰਫ ਦੋ ਸੌ ਨੜਿਨਵੇਂ ਰੁਪਏ।
ਲਓ ਜੀ, ਦੋ ਸੌ ਨੜਿਨਵੇਂ ਰੁਪਏ।
ਠੀਕ ਹੈ ਜੀ, ਮੈਂ ਗੱਲ ਤੁਹਾਨੂੰ ਬਾਰ-ਬਾਰ ਸਮਝਾ ਚੁੱਕਿਆ, ਪਲੀਜ਼ ਰਿਕੁਐਸਟ ਹੈ, ਗੱਲ ਨੂੰ ਪੂਰਾ ਸਮਝ ਲਿਓ।
ਹਾਂਜੀ ਹਾਂਜੀ। ਹਾਂਜੀ।
ਆਲ ਓਵਰ ਸੂਟ ਹੋਊਗਾ, ਔਰਗੰਜਾ ਸੂਟ ਹੋਊਗਾ, ਦੁਪੱਟੇ ਉੱਤੇ ਕੱਟ ਵਰਕ ਹੋਊਗਾ, ਮਾਲ ਰੈਗੂਲਰ ਮਿਲਦਾ ਰਹੂਗਾ। ਇਹ ਵੀ ਮੈਂ ਤੁਹਾਨੂੰ ਕਹਿਣਾ, ਮਾਲ ਰੈਗੂਲਰ ਮਿਲਦਾ ਹੋਊਗਾ।
ਠੀਕ ਆ ਜੀ। ਠੀਕ ਆ ਜੀ। ਹਾਂਜੀ।
ਜਦ ਵੀ ਆਓਗੇ ਦੁਕਾਨ ਤੇ ਇੱਕ ਵਾਰ ਪਲੀਜ਼ ਫੋਨ ਕਰਕੇ ਆਈਓ। ਔਰ ਜ਼ਿਆਦਾ ਬੈਸਟ ਹੈ, ਤੁਸੀਂ ਆਨਲਾਈਨ ਨਾਲੋਂ ਜ਼ਿਆਦਾ ਬੈਸਟ ਹੈ ਤੁਸੀਂ ਦੁਕਾਨ ਤੇ ਵਿਜ਼ਿਟ ਕਰੋ, ਕਿਉਂਕਿ ਤੁਸੀਂ ਆਪਦੇ ਹੱਥ ਨਾਲ ਫੈਬਰਿਕ ਦੇਖੋਗੇ, ਸੂਟ ਦੇਖੋਗੇ।
ਠੀਕ ਆ ਜੀ। ਹਾਂਜੀ। ਹਾਂਜੀ।
ਜੇ ਤੁਸੀਂ ਆਨਲਾਈਨ ਦਸ ਸੂਟ ਮੰਗਾਓਗੇ ਨਾ, ਦੁਕਾਨ ਤੇ ਆ ਕੇ ਸੌ ਸੂਟ ਲੈ ਕੇ ਜਾਓਗੇ। ਇੰਨਾ ਮੇਰਾ ਤੁਹਾਡੇ ਨਾਲ ਵਾਅਦਾ ਹੈ।
ਠੀਕ ਆ ਜੀ।
ਕਿਉਂ? ਰੀਜ਼ਨ ਇਹ ਕਿ ਜਦ ਕਸਟਮਰ ਚੀਜ਼ ਨੂੰ ਦੇਖਦਾ ਨਾ, ਤਾਂ ਕਸਟਮਰ ਹਿੱਲ ਜਾਂਦੇ ਵੀ ਇਹ ਰੇਟ ਕਿਵੇਂ ਪਾਤੀ ਨੇ। ਠੀਕ ਹੈ ਜੀ, ਕੋਈ ਆਪਾਂ ਸ਼ੀਸ਼ਾ ਸਿਲਕ ਲੈ ਕੇ ਆਏ ਤੁਹਾਡੇ ਲਈ।
ਓਕੇ।
ਮਾਰਕੀਟ ਦੇ ਵਿੱਚ ਸ਼ੀਸ਼ਾ ਸਿਲਕ ਦਾ ਸੂਟ ਹੈ ਜਿਹੜਾ ਨਹੀਂ ਪੰਜ ਸੌ ਰੁਪਏ ਦਾ ਮਿਲ ਰਿਹਾ ਜੀ।
ਹਾਂਜੀ। ਠੀਕ ਆ ਜੀ।
ਆਪਾਂ ਤੁਹਾਨੂੰ ਸੂਟ ਦੇ ਉੱਤੇ ਵਰਕ ਤਾਂ ਜਿਹੜਾ ਦੇਣਾ ਹੈ ਦੇਣਾ ਹੀ ਹੈ।
ਹਾਂਜੀ।
ਠੀਕ ਹੈ ਜੀ, ਨਾਲ ਹੈਂਡ ਵਰਕ ਦੇਣਾ ਹੈ।
ਓਕੇ।
ਠੀਕ ਹੈ ਜੀ, ਨਾਲ ਹੈਂਡ ਵਰਕ, ਨਾਲ ਦੁਪੱਟੇ ਉੱਤੇ ਵਰਕ।
ਓਕੇ।
ਜੇ ਤੁਸੀਂ ਮਾਰਕੀਟ 'ਚ ਦੁਪੱਟਾ ਸੂਟ ਲੈਣ ਜਾਂਦੇ ਹੋ ਤਾਂ ਸਾਢੇ ਸੱਤ ਸੌ ਦਾ ਸੂਟ ਹੁੰਦਾ।
ਹਾਂਜੀ।
ਆਪਾਂ ਤੁਹਾਨੂੰ ਦੁਪੱਟਾ ਦੇ ਉੱਤੇ ਵੀ ਵਰਕ ਦਿੰਦੇ ਹਾਂ, ਸੂਟ ਦੇ ਉੱਤੇ ਵੀ ਵਰਕ ਦਿੰਦੇ ਹਾਂ, ਵਿਦ ਹੈਂਡ ਵਰਕ ਦਿੰਦੇ ਹਾਂ।
ਓਕੇ ਜੀ।
ਠੀਕ ਹੈ, ਰੇਟ ਕੀ ਦਿੰਦੇ ਹਾਂ? ਸਿਰਫ ਔਰ ਸਿਰਫ ਨੌ ਸੌ ਨੜਿਨਵੇਂ ਰੁਪਏ।
ਲਓ ਜੀ, ਨੌ ਸੌ ਨੜਿਨਵੇਂ।
ਰੇਟਾਂ ਦਾ ਆਪਣਾ ਚੈਲੰਜ ਨਾਲ ਗਾਰੰਟੀ ਹੁੰਦੀ ਹੈ, ਇਸ ਕਰਕੇ ਆਪਾਂ ਵੀਡੀਓ ਸ਼ਾਰਟ ਤੋਂ ਸ਼ਾਰਟ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਜ਼ਿਆਦਾ ਲੰਬੀ ਵੀਡੀਓ ਨਾ ਹੋ ਜਾਵੇ, ਕਿਉਂਕਿ ਮਾਲ ਤਾਂ ਆਪਣੇ ਲਈ ਬਹੁਤ ਜ਼ਿਆਦਾ ਹੈ।
ਹਾਂਜੀ। ਹਾਂਜੀ ਹਾਂਜੀ।
ਠੀਕ ਹੈ ਜੀ, ਮਾਲ ਤਾਂ ਬਹੁਤ ਹੈ, ਬਹੁਤ ਲੰਬੀ ਵੀਡੀਓ ਬਣ ਜੂਗੀ, ਇਸ ਕਰਕੇ ਆਪਾਂ ਕੋਸ਼ਿਸ਼ ਕਰ ਰਹੇ ਹਾਂ ਕਿ ਸ਼ਾਰਟ ਤੋਂ ਸ਼ਾਰਟ ਵੀਡੀਓ ਬਣਾ ਲਈਏ।
ਹਾਂਜੀ ਹਾਂਜੀ।
ਆਹ ਦੇਖੋ ਹੈਵੀ ਡਿਜ਼ਾਈਨ ਜੀ, ਆਹ ਦੇਖੋ ਹੈਵੀ, ਪੂਰਾ ਹੈਵੀ ਡਿਜ਼ਾਈਨ।
ਲਓ ਜੀ, ਹੈਵੀ ਡਿਜ਼ਾਈਨ ਵੀ ਆ ਗਏ।
ਠੀਕ ਹੈ, ਸਲਵਾਰ ਦੇ ਉੱਤੇ ਵਰਕ ਵਿਦ ਹੈਂਡ ਵਰਕ।
ਹਾਂਜੀ ਹਾਂਜੀ। ਹਾਂਜੀ। ਹਾਂਜੀ।
ਠੀਕ ਹੈ, ਵਿਦ ਦੁਪੱਟੇ ਉੱਤੇ ਵਰਕ ਪੂਰਾ ਹੈਵੀ।
ਲਓ ਜੀ।
ਰੇਟਾਂ ਦਾ ਕੀ ਰੇਟ ਰਹਿਣਾ? ਸਿਰਫ ਔਰ ਸਿਰਫ ਨੌ ਸੌ ਨੜਿਨਵੇਂ ਰੁਪਏ।
ਲਓ ਜੀ, ਨੌ ਸੌ ਨੜਿਨਵੇਂ।
ਰੇਟਾਂ ਦੀ ਚੈਲੰਜ ਨਾਲ ਗਾਰੰਟੀ ਹੋਊਗੀ। ਇਹ ਜਿਹੜੇ ਵਾਲੇ ਪ੍ਰਾਈਸ ਦੱਸ ਰਹੇ ਨੌ ਸੌ ਨੜਿਨਵੇਂ ਵਾਲੇ ਦੇ, ਮੈਂ ਇਹ ਰਿਟੇਲ ਪ੍ਰਾਈਸ ਦੱਸ ਰਿਹਾ ਜੀ।
ਠੀਕ ਆ ਜੀ। ਠੀਕ ਆ ਜੀ। ਓਕੇ ਜੀ।
ਮੇਰੀ ਗੱਲ ਨੂੰ ਧਿਆਨ ਨਾਲ ਸੁਣ ਲਓ।
ਹਾਂਜੀ।
ਜਿਹੜੇ ਇਹ ਨੌ ਸੌ ਨੜਿਨਵੇਂ ਵਾਲੇ ਦੇ ਦੱਸੇ ਨੇ, ਜਿਹੜੇ ਪਹਿਲਾਂ ਦੱਸੇ ਸੀ, ਹੋਲਸੇਲ ਰਿਟੇਲ ਇੱਕੋ ਹੀ ਰੇਟ ਨੇ, ਮੈਂ ਸਾਫ਼ ਗੱਲ ਕਰਦਾ।
ਹਾਂਜੀ। ਹਾਂਜੀ। ਠੀਕ ਆ ਜੀ।
ਠੀਕ ਹੈ, ਜਿਹੜੇ ਇਹ ਵਾਲੇ ਨੇ, ਇਹਦੇ ਵਿੱਚ ਮੈਂ ਹੋਲਸੇਲਰ ਵੀਰਾਂ ਨੂੰ ਔਰ ਬੁਟੀਕ ਵਾਲੀਆਂ ਭੈਣਾਂ ਨੂੰ ਸਪੈਸ਼ਲ ਡਿਸਕਾਊਂਟ ਕਰਕੇ ਦਊਂਗਾ ਜੀ।
ਹਾਂਜੀ। ਹਾਂਜੀ। ਠੀਕ ਆ ਜੀ।
ਜਿਨ੍ਹਾਂ ਨੇ ਇਕੱਠੇ ਵਿਆਹ ਲਈ ਲੈਣੇ ਨੇ, ਉਹਨਾਂ ਨੂੰ ਵੀ ਡਿਸਕਾਊਂਟ ਕਰਕੇ ਦਊਂ, ਪਰ ਜਿਨ੍ਹਾਂ ਨੇ ਕੁਆਂਟੀਟੀ ਚ ਲੈਣੇ, ਜਿਹਨੇ ਪੰਜ ਸੱਤ ਸੂਟ ਲੈਣੇ ਨੇ, ਉਹਦੇ ਲਈ ਕੋਈ ਡਿਸਕਾਊਂਟ ਨਹੀਂਗਾ।
ਹਾਂਜੀ। ਠੀਕ। ਠੀਕ ਆ ਜੀ।
ਗੱਲ ਨੂੰ ਧਿਆਨ ਨਾਲ ਸੁਣ ਲਿਓ।
ਠੀਕ ਹੈ ਜੀ।
ਠੀਕ ਹੈ ਜੀ, ਆਹ ਦੇਖੋ ਜੀ, ਨੌ ਸੌ ਨੜਿਨਵੇਂ, ਮਾਰਕੀਟ 'ਚ ਪੈਂਤੀ ਸੌ ਰੁਪਏ ਦਾ ਸੂਟ ਮਿਲਦਾ ਜੀ ਇਹ ਵਾਲਾ।
ਠੀਕ ਆ ਜੀ। ਹਾਂਜੀ ਹਾਂਜੀ।
ਠੀਕ ਹੈ ਜੀ, ਸਿਰਫ ਔਰ ਸਿਰਫ ਨੌ ਸੌ ਨੜਿਨਵੇਂ। ਕਲਰ ਡਿਜ਼ਾਈਨ ਬਹੁਤ ਮਿਲ ਜਾਣਗੇ। ਜਿਹਨੇ ਸਿੰਗਲ ਸੂਟ ਲੈਣਾ, ਉਹਦਾ ਵੀ ਆਪਾਂ ਕੋਰੀਅਰ ਕਰ ਦਾਂਗੇ। ਠੀਕ ਹੈ ਜੀ, ਤੇ ਇੱਕ ਡਿਜ਼ਾਈਨ ਹੋਰ ਲੈ ਕੇ ਆਏ ਆਪਾਂ ਜੀ,
ਠੀਕ ਆ ਜੀ। ਹਾਂਜੀ।
ਡਿਜ਼ਾਈਨ ਦੇਖ ਕੇ ਹਿੱਲ ਜਾਓਗੇ ਜੀ, ਇੰਨੀ ਗਾਰੰਟੀ ਹੈ, ਡਿਜ਼ਾਈਨ ਦੇਖ ਕੇ ਤਾਂ ਹਿੱਲੋਗੇ ਹਿੱਲੋਗੇ, ਕੈਲਕੂਲੇਸ਼ਨ ਫੇਲ ਹੋ ਜੂਗੀ ਤੁਹਾਡੀ।
ਹਾਂਜੀ। ਹਾਂਜੀ।
ਠੀਕ ਹੈ ਜੀ। ਮਾਰਕੀਟ ਦੇ ਵਿੱਚ ਪੈਂਤੀ ਸੌ ਰੁਪਏ ਸੂਟ ਹੈ ਜੀ ਇਹ।
ਓਕੇ ਜੀ।
ਮਾਰਕੀਟ ਦੇ ਵਿੱਚ ਪੈਂਤੀ ਸੌ ਰੁਪਏ ਦਾ ਸੂਟ ਹੈ ਜੀ।
ਹਾਂਜੀ।
ਠੀਕ ਹੈ ਜੀ। ਇਹ ਹੈਗਾ ਟੋਟਲੀ ਹੈਂਡ ਵਰਕ।
ਠੀਕ ਹੈ ਜੀ।
ਠੀਕ ਹੈ ਜੀ, ਵਿਦ ਬਾਜੂ ਉੱਤੇ ਵਰਕ, ਰਿਟੇਲ ਪ੍ਰਾਈਸ, ਸਿੰਗਲ ਸੂਟ ਦਾ ਰੇਟ।
ਓਕੇ। ਹਾਂਜੀ। ਹਾਂਜੀ।
ਠੀਕ ਹੈ ਜੀ। ਦੁਪੱਟੇ ਉੱਤੇ ਲੈਸ ਵਰਕ ਦੇਖੋ, ਰੇਟ ਚੈਲੰਜ ਨਾਲ ਗਾਰੰਟੀ, ਸਿਰਫ ਔਰ ਸਿਰਫ ਨੌ ਸੌ ਨੜਿਨਵੇਂ ਰੁਪਏ।
ਹਾਂਜੀ। ਲਓ ਜੀ। ਲਓ ਜੀ, ਇਹ ਵੀ ਨੌ ਸੌ ਨੜਿਨਵੇਂ ਰੁਪਏ।
ਪੂਰਾ ਟੋਟਲ ਹੈਂਡ ਵਰਕ ਨੌ ਸੌ ਨੜਿਨਵੇਂ ਰੁਪਏ ਦਾ, ਔਰਗੰਜਾ ਦਾ ਫੈਬਰਿਕ ਹੋਊਗਾ।
ਹਾਂਜੀ ਹਾਂਜੀ। ਲਓ ਜੀ। ਠੀਕ ਆ ਜੀ।
ਠੀਕ ਹੈ ਜੀ। ਇਹਦੇ ਵਿੱਚ ਵੀ ਦੋ ਫੈਬਰਿਕ ਨੇ, ਮੈਂ ਇੱਕ ਗੱਲ ਕੰਪੈਸਟ ਸੰਪਸ਼ਟ ਕਰਦਾ ਜੀ।
ਹਾਂਜੀ।
ਠੀਕ ਹੈ। ਆਹ ਤਾਂ ਜਿਹੜਾ ਹੈਗਾ ਔਰਗੰਜਾ, ਉਹ ਤਾਂ ਹੈਗਾ ਨੌ ਸੌ ਨੜਿਨਵੇਂ ਦਾ।
ਠੀਕ ਆ ਜੀ।
ਠੀਕ ਹੈ ਜੀ। ਇੱਕ ਆਊਗਾ ਸ਼ਿਮਰ ਦਾ ਫੈਬਰਿਕ, ਇਹ ਮਿਕਸ ਲੋਡ ਤੇ ਬਣ ਕੇ ਆਇਆ ਜੀ।
ਹਾਂਜੀ। ਓਕੇ ਜੀ।
ਆਹ ਵਾਲਾ ਸ਼ਿਮਰ ਤੇ ਹੈ। ਠੀਕ ਹੈ ਜੀ। ਆਹ ਵਾਲਾ ਸ਼ਿਮਰ ਤੇ ਹੈ, ਇਹ ਰਹੂਗਾ ਗਿਆਰਾਂ ਸੌ ਨੜਿਨਵੇਂ ਰੁਪਏ ਜੀ।
ਲਓ ਜੀ ਸ਼ਿਮਰ। ਹਾਂਜੀ। ਲਓ ਜੀ, ਗਿਆਰਾਂ ਸੌ ਨੜਿਨਵੇਂ ਰੁਪਏ ਦਾ ਸ਼ਿਮਰ ਵਾਲਾ।
ਗਿਆਰਾਂ ਸੌ ਨੜਿਨਵੇਂ ਰੁਪਏ ਰੇਟ ਰਹੂਗਾ। ਰੇਟ ਦਾ ਰਹੂਗਾ ਚੈਲੰਜ ਨਾਲ, ਰੇਟ ਦਾ ਰਹੂ ਚੈਲੰਜ ਨਾਲ ਗਾਰੰਟੀ, ਬਾਜੂ ਉੱਤੇ ਵਰਕ, ਸਿਰਫ ਔਰ ਸਿਰਫ ਗਿਆਰਾਂ ਸੌ ਨੜਿਨਵੇਂ, ਇੱਕ ਨੌ ਸੌ ਨੜਿਨਵੇਂ।
ਹਾਂਜੀ। ਠੀਕ ਆ ਜੀ।
ਡਿਜ਼ਾਈਨ ਕਲਰ ਇਹਦੇ ਚ ਬਹੁਤ ਮਿਲ ਜਾਣਗੇ। ਠੀਕ ਹੈ ਜੀ।
ਠੀਕ ਆ ਜੀ।
ਇਹਦੇ ਚ ਡਿਜ਼ਾਈਨ ਕਲਰ ਬਹੁਤ ਮਿਲ ਜਾਣਗੇ। ਠੀਕ ਹੈ ਜੀ। ਇਹਦੇ ਚ ਇੱਕ ਡਿਜ਼ਾਈਨ ਹੋਰ ਦਿਖਾ ਰਹੇ ਇਹਦੇ ਚ ਹੈਂਡ ਵਰਕ ਦੇ ਦਿਖਾ।
ਹਾਂਜੀ।
ਆਹ ਦੇਖੋ ਜੀ, ਆਹ ਦੇਖੋ ਜੀ।
ਲਓ ਜੀ।
ਇਹ ਵੀ ਮੈਂ ਤੁਹਾਨੂੰ ਪ੍ਰਾਈਸ ਨੌ ਸੌ ਨੜਿਨਵੇਂ ਲਗਾ ਕੇ ਦਊਂਗਾ ਜੀ।
ਠੀਕ ਆ ਜੀ।
ਠੀਕ ਹੈ ਜੀ।
ਠੀਕ ਆ ਜੀ।
ਇਹਦਾ ਵੀ ਟੋਟਲ ਹੈਂਡ ਆ ਦੇਖੋ, ਪੂਰੀ ਹੈਵੀ ਹੈਂਡ ਵਿਦ ਦੁਪੱਟੇ ਉੱਤੇ ਲੈਸ, ਕੋਟਾ ਲੈਸ ਲੱਗੀ ਹੈ।
ਹਾਂਜੀ।
ਡਿਜ਼ਾਈਨ ਕਲਰ ਮਿਲ ਜਾਣਗੇ।
ਹਾਂਜੀ।
ਮਾਲ ਥੋੜਾ ਜਿਹਾ ਰਹਿ ਗਿਆ, ਮੈਂ ਫਿਲਹਾਲ ਦੱਸਦਾ, ਮਾਲ ਮੇਲੇ ਜ਼ਿਆਦਾ ਹੈ ਨਹੀਂ ਤਾਂ ਜਿਹਨੇ ਲੁੱਟਣਾ ਲੁੱਟ ਲਓ ਮੇਲਾ ਦੀਵਾਲੀ ਤੱਕ, ਸਿਰਫ ਔਰ ਸਿਰਫ ਨੌ ਸੌ ਨੜਿਨਵੇਂ ਰੁਪਏ।
ਹਾਂਜੀ। ਠੀਕ ਆ ਜੀ।
ਠੀਕ ਹੈ ਜੀ।
ਹਾਂਜੀ।
ਤੇ ਆਪਣੇ ਜਿਹੜੇ ਰੇਟ ਰਹਿਣਗੇ ਚੈਲੰਜ ਨਾਲ ਗਾਰੰਟੀ ਹੋਊਗੀ।
ਹਾਂਜੀ।
ਉਹੀ ਵਾਲਾ ਦਿਖਾਈ ਬਾਰਾਂ ਸੌ ਨੜਿਨਵੇਂ ਵਾਲਾ ਡਿਜ਼ਾਈਨ। ਆਹ ਦੇਖੋ ਜੀ, ਆਹ ਡਿਜ਼ਾਈਨ ਚੱਲ ਰਿਹਾ ਮਾਰਕੀਟ ਦੇ ਵਿੱਚ।
ਹਾਂਜੀ।
ਮਾਰਕੀਟ 'ਚ ਰੇਟ ਇਹਦਾ ਅਠੱਤੀ ਸੌ ਰੁਪਏ ਜੀ।
ਓਕੇ ਜੀ।
ਮਾਰਕੀਟ 'ਚ ਰੇਟ ਆ ਅਠੱਤੀ ਸੌ। ਤੁਹਾਨੂੰ ਲੱਗਦੀਆਂ ਹੋਣਗੀਆਂ ਮੇਰੀਆਂ ਗੱਲਾਂ ਜੀ।
ਹਾਂਜੀ।
ਠੀਕ ਹੈ ਜੀ। ਬੇਸ਼ੱਕ ਦੀ ਤੁਸੀਂ ਟਰਾਈ ਕਰਕੇ ਆਓ, ਮੈਂ ਨਹੀਂ ਕਹਿੰਦਾ ਵੀ ਮੇਰੀ ਗੱਲ ਤੇ ਯਕੀਨ ਕਰੋ, ਮੇਰੀ ਗੱਲ ਤੇ ਬਿਲਕੁਲ ਯਕੀਨ ਨਾ ਕਰੋ।
ਹਾਂਜੀ। ਹਾਂਜੀ ਹਾਂਜੀ।
ਮੈਂ ਤਾਂ ਆਪਣੀ ਚੀਜ਼ ਨੂੰ ਵਧਾ ਚੜਾ ਕੇ ਦੱਸਣਾ ਹੀ ਹੈ, ਪਰ ਸੱਚਾਈ ਦਾ ਜਦੋਂ ਪਤਾ ਲੱਗਦਾ ਜਦ ਆਪਾਂ ਮਾਰਕੀਟ 'ਚ ਜਾਂਦੇ ਹਾਂ।
ਹਾਂਜੀ ਹਾਂਜੀ। ਹਾਂਜੀ।
ਠੀਕ ਹੈ ਜੀ। ਜਦ ਆਪਾਂ ਮਾਰਕੀਟ 'ਚ ਜਾਂਦੇ ਹਾਂ ਨਾ, ਜਦ ਆਪਾਂ ਨੂੰ ਪਤਾ ਲੱਗਦਾ, ਠੀਕ ਹੈ ਵੀ ਹਾਂ ਵੀ ਵਾਕਈ ਵੀਰਾ ਸੱਚ ਬੋਲ ਰਿਹਾ ਕਿ ਝੂਠ ਬੋਲ ਰਿਹਾ।
ਹਾਂਜੀ। ਹਾਂਜੀ।
ਸਲਵਾਰ ਦੇ ਉੱਤੇ ਉਹ ਹੈਂਡ ਵਰਕ, ਸੂਟ ਹੈਗਾ ਟੋਟਲ ਹੈਂਡ, ਰੇਟ ਸ਼ੀਸ਼ਾ ਸਿਲਕ ਸ਼ਿਮਰ ਦੇ ਉੱਤੇ।
ਹਾਂਜੀ। ਠੀਕ ਹੈ ਜੀ। ਹਾਂਜੀ।
ਠੀਕ ਹੈ ਜੀ। ਰੇਟ ਰਹਿਣਾ ਸਿਰਫ ਔਰ ਸਿਰਫ ਗਿਆਰਾਂ ਸੌ ਨੜਿਨਵੇਂ ਵਿਦ ਦੁਪੱਟੇ ਉੱਤੇ ਵਰਕ ਹੈ।
ਲਓ ਜੀ, ਵਿਦ ਦੁਪੱਟੇ ਦੇ ਵਰਕ ਗਿਆਰਾਂ ਸੌ ਨੜਿਨਵੇਂ।
ਮਾਰਕੀਟ ਦੇ ਵਿੱਚ ਤੁਸੀਂ ਜਿੱਥੋਂ ਮਰਜ਼ੀ ਟਰਾਈ ਕਰ ਲਓ, ਮੈਂ ਕਹਿਣਾ ਜੀ ਮਾਰਕੀਟ, ਮੈਂ ਨਹੀਂ ਕਹਿੰਦਾ ਵੀ ਸਿੱਧਾ ਮਿਲ ਲਵੇ ਆਓ, ਪਹਿਲਾਂ ਟਰਾਈ ਕਰੋ, ਪਹਿਲਾਂ ਟਰਾਈ ਕਰੋ ਫਿਰ ਇਸਤੇਮਾਲ ਕਰੋ।
ਠੀਕ ਹੈ ਜੀ। ਹਾਂਜੀ।
ਠੀਕ ਹੈ, ਪਹਿਲਾਂ ਤੁਸੀਂ ਟਰਾਈ ਕਰਕੇ ਆਓ।
ਠੀਕ ਹੈ। ਹਾਂਜੀ ਹਾਂਜੀ।
ਠੀਕ ਹੈ ਜੀ। ਸਿਰਫ ਔਰ ਸਿਰਫ ਨੌ ਸੌ ਨੜਿਨਵੇਂ ਰੁਪਏ। ਕਲਰ ਡਿਜ਼ਾਈਨ ਬਹੁਤ ਮਿਲ ਜਾਣਗੇ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਹੈ।
ਨੌ ਸੌ ਨੜਿਨਵੇਂ।
ਠੀਕ ਹੈ ਜੀ।
ਠੀਕ ਹੈ ਜੀ।
ਰੇਟ ਧਿਆਨ ਨਾਲ ਸੁਣ ਲਿਓ, ਧਿਆਨ ਨਾਲ ਸਮਝ ਲਿਓ।
ਓਕੇ ਜੀ।
ਬਾਜੂ ਉੱਤੇ ਵਰਕ ਹੋਊਗਾ, ਸਿਰਫ ਔਰ ਸਿਰਫ ਨੌ ਸੌ ਨੜਿਨਵੇਂ ਰੁਪਏ।
ਠੀਕ ਹੈ ਜੀ।
ਠੀਕ ਹੈ ਜੀ। ਹੁਣ ਆਪਾਂ ਤੁਹਾਨੂੰ ਐਸੀ ਆਈਟਮ ਦਿਖਾਉਣ ਜਾ ਰਹੇ ਹਾਂ ਜਿਹੜੀ ਕਿ ਪੂਰੇ ਪੰਜਾਬ 'ਚ ਨਹੀਂ ਮਿਲਦੀ ਹੁੰਦੀ, ਕੱਟ ਪੀਸ ਔਰ ਰੇਟਾਂ ਦੀ ਚੈਲੰਜ ਨਾਲ ਗਾਰੰਟੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਔਰ ਚੱਲੋ ਆਪਾਂ ਆਪਣੇ ਗੋਡਾਊਨ 'ਚੋਂ।
ਹਾਂਜੀ ਵੀਰੇ।
ਹਾਂਜੀ ਵੀਰੇ, ਆਪਾਂ ਅੱਜ ਕੱਟ ਪੀਸ ਲੈ ਕੇ ਆਏ ਆ।
ਓਕੇ।
ਮੈਂ ਇੱਕ ਗੱਲ ਪਹਿਲਾਂ ਕਹਿਣਾ ਚਾਹਣਾ ਜੀ, ਜਿਹੜੀ ਕੱਟ ਪੀਸ ਹੈ ਆਪਾਂ ਆਪਣੇ ਗੋਡਾਊਨ 'ਚ ਵੀਡੀਓ ਬਣਾ ਰਹੇ ਹਾਂ।
ਹਾਂਜੀ। ਓਕੇ।
ਇੱਥੇ ਜਿਹੜੀ ਐਂਟਰੀ ਵੀ ਹੈ ਨਾ, ਉਹ ਹੋਲਸੇਲ ਕਸਟਮਰ ਦੀ ਹੈ।
ਠੀਕ ਹੈ ਜੀ।
ਠੀਕ ਹੈ ਜੀ। ਕਈ ਕਸਟਮਰ ਕਹਿਣ ਲੱਗ ਜਾਂਦੇ ਨੇ, ਵੀਰੇ ਅਸੀਂ ਗਏ ਸੀ, ਸਾਨੂੰ ਕੱਟ ਪੀਸ ਦਿਖੀ ਨਹੀਂ। ਵਾਕਈ ਤੁਹਾਨੂੰ ਦਿਖੂਗੀ ਨਹੀਂ ਕਿਉਂਕਿ ਇਹ ਗੋਡਾਊਨ 'ਚ ਦੀ ਵੀਡੀਓ ਬਣ ਰਹੀ ਹੈ।
ਹਾਂਜੀ। ਓਕੇ।
ਪਰ ਇਹ ਜਿਹੜੀ ਵੀਡੀਓ ਹੈ ਸਿਰਫ ਔਰ ਸਿਰਫ ਓਨਲੀ ਔਨ ਹੋਲਸੇਲਰ ਵੀਰਾਂ ਦੀ, ਰਿਟੇਲ 'ਚ ਨਹੀਂ ਦਿੰਦੇ ਹੈਗੇ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ। ਪਹਿਲਾਂ ਗੱਲ ਨੂੰ ਧਿਆਨ ਨਾਲ ਸਮਝ ਲਓ।
ਹਾਂਜੀ।
ਆਹ ਹੋਊਗੀ ਦੋ ਮੀਟਰ ਦੀ ਕੱਟ, ਦੋ ਕਹਿਣੇ ਆ ਨਿਕਲਦੀ ਢਾਈ ਤੱਕ ਹੈ, ਦੋ ਕਹਿਣੇ ਆ ਨਿਕਲਦੀ ਢਾਈ ਤੱਕ ਹੈ, ਸਵਾ ਦੋ ਢਾਈ ਸਾਰੀ।
ਠੀਕ ਹੈ ਜੀ। ਠੀਕ ਹੈ ਜੀ।
ਆ ਦੇਖੋ, ਤੁਹਾਨੂੰ ਕੱਢ ਕੇ ਦਿਖਾਣੇ ਆ। ਦੇਖੋ ਜੀ, ਆਹ ਦੇਖੋ ਜੀ ਪੀਸ ਸ਼ੀਸ਼ਾ ਸਿਲਕ।
ਲਓ ਜੀ।
ਆ ਦੇਖੋ, ਇੱਕ ਦੋ ਢਾਈ।
ਹਾਂਜੀ। ਠੀਕ ਹੈ ਜੀ।
ਠੀਕ ਹੈ, ਸਾਰੇ ਯਾਨੀ ਕਿ ਜਿਹੜਾ ਮਰਜੀ, ਐ ਨਹੀਂਗਾ ਵੀ ਅਸੀਂ ਸਾਡੇ ਕੋਈ ਚੁਣ ਕੇ ਪੀਸ ਕੱਢਿਆ ਹੁੰਦਾ।
ਹਾਂਜੀ ਹਾਂਜੀ।
ਆ ਦੇਖੋ ਸਾਰਾ ਸਾਡਾ ਯਾਨੀ ਕਿ ਐ। ਆ ਦੇਖੋ, ਆ ਤੁਹਾਡੇ ਸਾਹਮਣੇ, ਆ ਦੇਖੋ, ਆ ਦੇਖੋ ਜੀ, ਇੱਕ
ਲਓ ਜੀ। ਹਾਂਜੀ।
ਦੋ ਸਵਾ ਦੋ। ਆ ਗੱਬੇ ਜੋੜ ਆ ਗਿਆ, ਫਿਰ ਵੀ ਤਿੰਨ ਸਾਢੇ ਤਿੰਨ ਦਾ ਪੀਸ ਹੈ, ਫਿਰ ਵੀ ਮਤਲਬ ਪੱਲੇ ਦਾ ਹਿਸਾਬ ਨਾਲ ਬਣ ਜਾਊਗਾ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਕਹਿੰਦੇ ਦੋ ਆ, ਨਿਕਲਦੀ ਢਾਈ ਤੱਕ ਹੀ ਹੈ।
ਹਾਂਜੀ। ਠੀਕ ਹੈ ਜੀ।
ਠੀਕ ਹੈ, ਵੱਧ ਨਿਕਲੀ ਤਾਂ ਤੁਹਾਡੀ ਕਿਸਮਤ ਹੈ।
ਹਾਂਜੀ।
ਫੈਂਸੀ ਆਈਟਮਾਂ ਨੇ, ਕਰਾਸ਼ੀ ਸ਼ਿਮਰ ਹੈ, ਸ਼ਿਮਰ ਹੈ, ਬਰਬਰੀ ਹੈ, ਫੈਂਡੀ ਹੈ।
ਹਾਂਜੀ।
ਠੀਕ ਹੈ ਜੀ, ਗਲਾਸ ਔਰਗੰਜਾ ਹੈ।
ਹਾਂਜੀ।
ਠੀਕ ਹੈ, ਰੇਟ ਰਹਿਣਾ ਸਿਰਫ ਔਰ ਸਿਰਫ ਪੱਚੀ ਰੁਪਏ ਪੀਸ।
ਠੀਕ ਹੈ ਜੀ। ਲਓ ਜੀ, ਪੱਚੀ ਰੁਪਏ ਪੀਸ।
ਪੱਚੀ ਰੁਪਏ ਪੀਸ ਕਹਿੰਦਾ, ਪੱਚੀ ਰੁਪਏ ਮੀਟਰ ਨਹੀਂ ਕਹਿੰਦਾ। ਮੀਟਰ ਦਾ ਦਸ ਰੁਪਏ ਬੈਠੇ ਜੀ।
ਠੀਕ ਹੈ। ਹਾਂਜੀ ਹਾਂਜੀ।
ਠੀਕ ਹੈ ਜੀ, ਮੀਟਰ ਬੈਠਿਆ ਦਸ ਰੁਪਏ। ਠੀਕ ਹੈ ਜੀ, ਦਸ ਜਾਂ ਗਿਆਰਾਂ ਰੁਪਏ ਮੀਟਰ ਦੇ ਹਿਸਾਬ ਦੇ ਨਾਲ।
ਠੀਕ ਹੈ ਜੀ। ਹਾਂਜੀ ਹਾਂਜੀ।
ਠੀਕ ਹੈ ਜੀ, ਗਿਆਰਾਂ ਰੁਪਏ ਜਾਂ ਬਾਰਾਂ ਰੁਪਏ ਮੀਟਰ ਬੈਠਿਆ। ਠੀਕ ਹੈ ਜੀ, ਪਰ ਬੰਡਲ ਦਾ ਬੰਡਲ ਦਊਂਗਾ, ਬੰਡਲ 'ਚ ਹੋਣਗੇ ਪੰਜਾਹ ਜਾਂ ਸੱਠ ਪੀਸ, ਦੋ ਮੀਟਰ ਦੀ ਕੱਟ ਹੈ।
ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ, ਹੁਣ ਤੁਹਾਨੂੰ ਇੱਕ ਇਹਦੇ 'ਚ ਕੱਟ ਆਪਾਂ ਹੋਰ ਦਿਖਾਉਣੇ ਆ।
ਠੀਕ ਹੈ ਜੀ। ਹਾਂਜੀ।
ਆਹ ਦੇਖੋ, ਤਿੰਨ ਮੀਟਰ ਤੋਂ ਲੈ ਕੇ ਤਿੰਨ ਮੀਟਰ ਤੋਂ ਲੈ ਕੇ ਤਿੰਨ ਮੀਟਰ ਤੋਂ ਲੈ ਕੇ ਚਾਰ ਮੀਟਰ ਤੱਕ ਦੀ ਕੱਟ ਹੈ ਜੀ।
ਹਾਂਜੀ। ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ, ਤਿੰਨ ਤੋਂ ਲੈ ਕੇ ਚਾਰ ਤੱਕ ਦੀ ਕੱਟ ਹੈ। ਕੱਪੜਾ ਦੇਖ ਲਓ, ਕਰਾਸ਼ ਸ਼ਿਮਰ ਹੋਊ, ਗਲਾਸ ਔਰਗੰਜਾ ਹੋਊ। ਠੀਕ ਹੈ ਜੀ, ਬਰਬਰੀ ਹੋਊ, ਇਹ 'ਚ ਤਿੰਨ ਚਾਰ ਕੁਆਲਿਟੀਆਂ ਮਿਕਸ ਹੋਣਗੀਆਂ।
ਠੀਕ ਹੈ ਜੀ। ਓਕੇ ਓਕੇ ਜੀ।
ਤਿੰਨ ਮੀਟਰ ਦਾ ਪੀਸ ਹੋਊਗਾ, ਪਚਵੰਜਾ ਰੁਪਏ ਦਾ ਹੋਊਗਾ।
ਠੀਕ ਹੈ ਜੀ।
ਠੀਕ ਹੈ ਜੀ, ਤਿੰਨ ਮੀਟਰ ਦਾ ਪੀਸ ਹੋਊਗਾ, ਪਚਵੰਜਾ ਰੁਪਏ ਦਾ ਪੀਸ ਹੋਊਗਾ।
ਓਕੇ ਜੀ।
ਜਿੱਦਾਂ ਕਿ ਆਹ ਦੇਖੋ ਤੁਸੀਂ, ਦੋ ਪੀਸ ਨੇ। ਠੀਕ ਹੈ ਜੀ, ਇੱਕ ਸੌ ਦਸ ਰੁਪਏ ਦਾ ਸੂਟ ਬਣ ਗਿਆ।
ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ, ਦੋ ਪੀਸ ਨੇ, ਇੱਕ ਸੌ ਦਸ ਰੁਪਏ ਦਾ ਸੂਟ ਬਣ ਗਿਆ।
ਹਾਂਜੀ ਹਾਂਜੀ ਹਾਂਜੀ।
ਜ਼ਿਆਦਾਤਰ ਤਾਂ ਮੋਸਟਲੀ ਇਹ 'ਚ ਡਬਲ ਪੀਸ ਹੀ ਹੋਣਗੇ।
ਓਕੇ ਓਕੇ।
ਠੀਕ ਹੈ ਜੀ, ਜਿਵੇਂ ਆਹ ਹੋ ਗਿਆ, ਆਹ ਵਾਲਾ ਹੋ ਗਿਆ, ਮੋਸਟਲੀ ਡਬਲ ਪੀਸ ਹੀ ਹੁੰਦੇ ਨੇ।
ਹਾਂਜੀ ਹਾਂਜੀ ਹਾਂਜੀ।
ਜਿਹੜਾ ਨਹੀਂ ਵੀ ਹੁੰਦਾ ਉਹਨੂੰ ਤੁਸੀਂ ਕੰਟਰਾਸਟ ਵੀ ਕਰ ਸਕਦੇ ਹੋ।
ਠੀਕ ਹੈ ਜੀ। ਓਕੇ।
ਯਾਨੀ ਕਿ ਪਚਵੰਜਾ ਰੁਪਏ ਦਾ ਪੀਸ, ਇੱਕ ਸੌ ਦਸ ਦਾ ਸੂਟ।
ਠੀਕ ਆ ਜੀ।
ਠੀਕ ਹੈ, ਮਤਲਬ ਬੰਡਲ ਦਾ ਬੰਡਲ ਦਵਾਂਗੇ ਅਸੀਂ, ਪੰਜਾਹ ਪੀਸ ਹੁੰਦੇ ਨੇ ਇੱਕ ਬੰਡਲ 'ਚ।
ਓਕੇ ਜੀ।
ਠੀਕ ਹੈ ਜੀ।
ਠੀਕ ਆ ਜੀ।
ਇੱਕ ਆਹ ਵਾਲੀ ਫੈਂਸੀ ਆਈਟਮ ਹੈ ਜੀ, ਇਹ 'ਚ ਸ਼ਿਮਰ ਹੈ, ਫੈਂਡੀ ਹੈ, ਫੈਂਸੀ ਆਈਟਮਾਂ ਨੇ।
ਹਾਂਜੀ।
ਇਹ ਢਾਈ ਤੋਂ ਲੈ ਕੇ ਚਾਰ ਮੀਟਰ ਤੱਕ ਦੀ ਕੱਟ ਹੈ ਜੀ।
ਓਕੇ ਓਕੇ। ਠੀਕ ਆ ਜੀ।
ਠੀਕ ਹੈ ਜੀ। ਇਹ ਰਹੂਗਾ ਪੈਂਹਠ ਰੁਪਏ ਪੀਸ।
ਠੀਕ ਆ ਜੀ।
ਠੀਕ ਹੈ ਜੀ।
ਠੀਕ ਆ ਜੀ।
ਤੇ ਇੱਕ ਕੱਟ ਆਪਣੇ ਲਈ ਆ ਆ ਗਈ ਚਾਰ ਮੀਟਰ ਦੀ, ਇਹ ਚਾਰ ਤੋਂ ਲੈ ਕੇ ਪੰਜ ਤੱਕ ਦੀ ਕੱਟ ਹੋਊਗੀ, ਚਾਰ ਨੱਬੇ ਤੱਕ ਹੀ, ਪੰਜ ਦੀ ਨਹੀਂ, ਚਾਰ ਤੋਂ ਲੈ ਕੇ ਚਾਰ ਨੱਬੇ ਤੱਕ ਦੀ।
ਹਾਂਜੀ। ਓਕੇ। ਠੀਕ। ਹਾਂਜੀ।
ਸਾਢੇ ਚਾਰ ਵੀ ਨਿਕਲੂਗਾ, ਪੌਣੇ ਪੰਜ ਵੀ ਨਿਕਲੂਗਾ, ਸਵਾ ਚਾਰ ਵੀ ਨਿਕਲੂਗਾ, ਚਾਰ ਕਹਿਣੇ ਅਸੀਂ, ਪਰ ਦਵਾਂਗੇ ਬੰਡਲ ਦਾ ਬੰਡਲ ਹੋਲਸੇਲ।
ਠੀਕ ਆ ਜੀ। ਓਕੇ।
ਠੀਕ ਹੈ ਜੀ।
ਠੀਕ ਹੈ ਜੀ।
ਰੇਟ ਰਹੂਗਾ ਸਿਰਫ ਔਰ ਸਿਰਫ ਨੜਿਨਵੇਂ ਰੁਪਏ ਦਾ ਪੀਸ।
ਲਓ ਜੀ, ਨੜਿਨਵੇਂ ਰੁਪਏ ਦਾ ਪੀਸ।
ਠੀਕ ਹੈ ਜੀ। ਮਤਲਬ ਨੜਿਨਵੇਂ ਰੁਪਏ 'ਚ ਸੂਟ ਵੀ ਬਣ ਜਾਊਗਾ ਤੁਹਾਡਾ।
ਠੀਕ ਆ ਜੀ।
ਠੀਕ ਹੈ। ਇੱਕ ਬੰਡਲ ਹੋਰ ਹੈ, ਇੱਧਰ ਮਾਲ ਪਈ ਆ ਵੀ, ਇਹ ਵੀ ਤਿੰਨ ਮੀਟਰ ਤੋਂ ਲੈ ਕੇ ਇਹ ਨਾ ਸੌਰੀ ਚਾਰ ਮੀਟਰ ਤੋਂ ਲੈ ਕੇ ਪੰਜ ਮੀਟਰ ਤੱਕ ਦੀ ਕੱਟ ਹੈ।
ਹਾਂਜੀ। ਠੀਕ ਆ ਜੀ।
ਠੀਕ ਹੈ ਜੀ। ਗਲਾਸ ਔਰਗੰਜਾ ਹੈ, ਜਿੱਦਾਂ ਕਿ ਆ ਤੁਹਾਨੂੰ ਇੱਕ ਪੀਸ ਕੱਢ ਕੇ ਦਿਖਾਉਂਦੇ ਆਪਾਂ।
ਹਾਂਜੀ।
ਆਹ ਦੇਖੋ ਤੁਹਾਡੇ ਸਾਹਮਣੇ ਗਲਾਸ ਔਰਗੰਜਾ ਇਹ, ਇੱਕ ਦੋ ਤਿੰਨ ਚਾਰ ਸਾਢੇ ਪੌਣੇ ਪੰਜ ਐ ਨਿਕਲਣਗੇ।
ਹਾਂਜੀ। ਤਿੰਨ, ਚਾਰ। ਠੀਕ ਆ ਜੀ।
ਠੀਕ ਹੈ ਜੀ। ਮਤਲਬ ਸਵਾ ਚਾਰ ਕਹਿਣੇ ਆ ਪਰ ਅਸੀਂ।
Okay okay.
ਠੀਕ ਹੈ ਜੀ। ਪੀਸ ਕਿੰਨੇ ਦਾ ਪਊਗਾ? ਸਿਰਫ ਔਰ ਸਿਰਫ ਅੱਸੀ ਰੁਪਏ ਦਾ, ਅੱਸੀ ਰੁਪਏ ਦਾ ਪੀਸ ਪਊਗਾ।
ਲਓ ਜੀ, ਅੱਸੀ ਰੁਪਏ ਦਾ। ਠੀਕ ਆ ਜੀ।
ਠੀਕ ਹੈ ਜੀ। ਇੱਕ ਆਹ ਸੂਟ ਨੇ ਆਪਣੇ ਲਵੇ।
ਓਕੇ ਜੀ।
ਠੀਕ ਹੈ ਜੀ। ਆਹ ਸੂਟ ਮਿਕਸ ਲੋਟ ਪਿਆ।
ਓਕੇ।
ਠੀਕ ਹੈ ਜੀ। ਫੈਂਡੀ ਵੀ ਹੈ, ਸ਼ੀਸ਼ਾ ਸਿਲਕ ਵੀ ਹੈ, ਕਰਾ ਸ਼ਿਮਰ ਵੀ ਹੈ, ਬਰਬਰੀ ਵੀ ਹੈ।
ਹਾਂਜੀ।
ਰੇਟ ਰਹੂਗਾ ਸਿਰਫ ਔਰ ਸਿਰਫ ਇੱਕ ਸੌ ਨੜਿਨਵੇਂ ਰੁਪਏ ਦਾ।
ਲਓ ਜੀ, ਇੱਕ ਸੌ ਨੜਿਨਵੇਂ ਰੁਪਏ।
ਠੀਕ ਹੈ ਜੀ। ਇੱਕ ਆਹ ਸ਼ਿਮਰ ਦੇ ਵਿੱਚ ਮਾਲ ਪਿਆ ਜੀ, ਆ ਵੀ ਸ਼ਿਮਰ ਪਈ ਹੈ, ਆ ਵੀ ਸ਼ਿਮਰ ਪਈ ਹੈ।
ਠੀਕ ਆ ਜੀ। ਹਾਂਜੀ। ਹਾਂਜੀ।
ਇਹ ਪਊਗਾ ਢਾਈ ਸੌ ਰੁਪਏ ਦਾ ਜੀ, ਇਹ ਪਊਗਾ ਢਾਈ ਸੌ ਰੁਪਏ ਦਾ ਸੂਟ।
ਲਓ ਜੀ, ਢਾਈ ਸੌ ਰੁਪਇਆ।
ਇੱਕ ਨੀਚੇ ਪਈ ਹੈ ਕਰੇਪ, ਆਹ ਰੰਗ ਪੈਣੇ ਇਹਦੇ ਚ ਪੰਦਰਾਂ ਸੋਲਾਂ ਜੀ।
ਹਾਂਜੀ। ਹਾਂਜੀ। ਓਕੇ।
ਠੀਕ ਹੈ, ਪੰਦਰਾਂ ਸੋਲਾਂ ਕਲਰ ਪਏ ਨੇ। ਠੀਕ ਹੈ। ਇਹ ਪਊਗਾ ਤੁਹਾਨੂੰ ਡੇਢ ਸੌ ਰੁਪਏ ਦਾ ਸੂਟ ਹੈ ਜੀ, ਡੇਢ ਸੌ ਰੁਪਏ ਦਾ ਸੂਟ ਪਊਗਾ।
ਲਓ ਜੀ, ਡੇਢ ਸੌ ਦਾ। ਹਾਂਜੀ।
ਠੀਕ ਹੈ ਜੀ। ਤੇ ਆ ਵੀ ਦੋ ਇੱਕ ਸੌ ਨੜਿਨਵੇਂ ਰੁਪਏ ਦਾ ਪਊਗਾ। ਇਹ ਤਾਂ ਸੌਰੀ ਢਾਈ ਤਿੰਨ ਮੀਟਰ ਦੀ ਕੱਟ ਹੈ ਜੀ।
ਓਕੇ ਓਕੇ।
ਠੀਕ ਹੈ ਜੀ। ਮਾਰਕੀਟ 'ਚ ਆਹ ਕੱਪੜੇ ਨੇ ਧਮਾਲ ਪਾਈ ਪਈ ਹੈ, ਮਾਰਕੀਟ ਦੇ ਵਿੱਚ ਆਹ ਕੱਪੜੇ ਨੇ ਧਮਾਲ ਪਾਈ ਪਈ ਹੈ ਜੀ।
ਓਕੇ। ਹਾਂਜੀ। ਲਓ ਜੀ।
ਠੀਕ ਹੈ ਜੀ।
ਹਾਂਜੀ।
ਤੁਸੀਂ ਮਾਰਕੀਟ ਦੇ ਵਿੱਚ ਜਿਹਦੀ ਮਰਜ਼ੀ ਵੀਡੀਓ ਦੇਖ ਲਿਓ, ਹੱਦ ਹੱਦ ਪੰਜ ਸੌ ਦਾ ਸੂਟ ਮਿਲੂਗਾ ਜੀ।
ਹਾਂਜੀ। ਹਾਂਜੀ।
ਠੀਕ ਹੈ, ਘੱਟ ਤੋਂ ਘੱਟ ਪੰਜ ਸੌ ਦਾ ਪਾਇਆ ਸਾਰਿਆਂ ਦਾ।
ਠੀਕ ਹੈ ਜੀ। ਹਾਂਜੀ। ਹਾਂਜੀ।
ਠੀਕ ਹੈ ਜੀ। ਇਹਦੇ ਵਿੱਚ ਕਲਰ ਆਪਣੇ ਲਈ ਹੈਗੇ ਤੀਹ ਪੈਂਤੀ ਕਲਰ, ਡਾਰਕ ਕਲਰ ਵੀ ਨੇ, ਲਾਈਟ ਕਲਰ ਵੀ ਨੇ।
ਠੀਕ ਹੈ ਜੀ। ਹਾਂਜੀ।
ਮਾਲ ਬਹੁਤ ਜ਼ਿਆਦਾ ਪਿਆ ਆਪਣੇ ਲਵੇ, ਜਿੰਨਾ ਕਹਿ ਦੋ ਓਨਾ।
ਠੀਕ ਹੈ ਜੀ।
ਠੀਕ ਹੈ, ਜਿੰਨਾ ਕਹਿ ਦੋ ਓਨਾ ਮਾਲ ਪਿਆ। ਆਹ ਦੇਖੋ ਡਾਰਕ ਸ਼ੇਡ ਵੀ ਪਿਆ ਪੂਰਾ।
ਓਕੇ।
ਠੀਕ ਹੈ ਜੀ। ਰੇਟ ਕੀ ਰਹਿਣਾ? ਪੰਜ ਪਲੱਸ ਦੀ ਕੱਟ ਹੋਊਗੀ, ਪੰਜ ਪਲੱਸ ਕੱਟ ਹੋਊਗੀ।
ਓਕੇ।
ਠੀਕ ਹੈ ਜੀ।
ਹਾਂਜੀ।
ਰੇਟ ਰਹੂਗਾ ਸਿਰਫ ਔਰ ਸਿਰਫ ਢਾਈ ਸੌ ਰੁਪਏ ਦਾ ਰੇਟ ਰਹੂਗਾ, ਸਿਰਫ ਔਰ ਸਿਰਫ ਢਾਈ ਸੌ ਰੁਪਏ ਦਾ ਹੋਲਸੇਲ ਵੀਰਾਂ ਲਈ।
ਲਓ ਜੀ, ਢਾਈ ਸੌ ਰੁਪਏ ਦਾ। ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਹੋਲਸੇਲ ਵੀਰਾਂ ਲਈ ਢਾਈ ਸੌ ਦਾ ਰੇਟ ਰਹੂਗਾ। ਜੇ ਰਿਟੇਲ 'ਚ ਜਿਹੜੇ ਸੂਟ ਦਿਖਾਤੇ ਨੇ, ਜਿਹੜੇ ਸੂਟ ਦਿਖਾਤੇ ਨੇ, ਤੁਹਾਨੂੰ ਰਿਟੇਲ 'ਚ ਵੀ ਮਿਲ ਜਾਣਗੇ, ਪਰ ਆਪਣੀ ਦੁਕਾਨ ਤੇ ਆਉਣਾ ਪਊਗਾ।
ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ।
ਓਕੇ ਜੀ।
ਇਹ ਢਾਈ ਸੌ ਰੁਪਏ ਦਾ ਸੂਟ ਹੈ ਜੀ ਇਹ। ਠੀਕ ਹੈ ਜੀ।
ਠੀਕ ਹੈ ਜੀ।
ਤੇ ਇਹਦੇ 'ਚ ਕਲਰ ਡਿਜ਼ਾਈਨ ਬਹੁਤ ਨੇ, ਡਿਜ਼ਾਈਨ ਨਹੀਂ ਸੌਰੀ, ਕਲਰ ਬਹੁਤ ਨੇ ਇਹਦੇ 'ਚ।
ਹਾਂਜੀ ਹਾਂਜੀ।
ਸਿਰਫ ਔਰ ਸਿਰਫ ਢਾਈ ਸੌ ਰੁਪਏ ਦਾ ਸੂਟ।
ਠੀਕ ਹੈ ਜੀ।
ਠੀਕ ਹੈ ਜੀ। ਇੱਕ ਆ ਵੈਲਵਟ ਹੈ ਜੀ।
ਓਕੇ ਜੀ।
ਵੈਲਵਟ ਹੈਗੇ ਓਰੀਜਨਲ ਨੌਂ ਹਜ਼ਾਰ ਜੀ।
ਓਕੇ ਜੀ।
ਓਰੀਜਨਲ ਵਾਲੀ ਵਿਸਕੋਸ ਵਾਲੀ ਉਹ ਨੌਂ ਹਜ਼ਾਰ।
ਹਾਂਜੀ।
ਰੇਟ ਰਹੂਗਾ ਸਿਰਫ ਔਰ ਸਿਰਫ ਸਾਢੇ ਚਾਰ ਸੌ ਰੁਪਏ।
ਲਓ ਜੀ, ਸਿਰਫ ਸਾਢੇ ਚਾਰ ਸੌ।
ਤੇ ਇੱਕ ਆ ਕੋਟਰਾਈਜ਼ ਹੈ ਜੀ।
ਓਕੇ ਜੀ।
ਇਹ 'ਚ ਵੀ ਡਾਰਕ ਡਾਰਕ ਕਲਰ ਪੈਣੀ।
ਓਕੇ ਜੀ।
ਠੀਕ ਹੈ ਜੀ।
ਹਾਂਜੀ।
ਆ ਡਾਰਕ ਡਾਰਕ ਕਲਰ ਪਏ ਨੇ।
ਹਾਂਜੀ।
ਠੀਕ ਹੈ, ਸਾਰੀ ਡਾਰਕ ਕਲਰ ਲੱਗਿਆ, ਡਾਰਕ ਚਾਰਟ।
ਹਾਂਜੀ।
ਥੋੜਾ ਜੀ ਮਾਲ ਰਹਿ ਗਿਆ, ਜ਼ਿਆਦਾ ਮਾਲ ਨਹੀਂ ਗਾ।
ਹਾਂਜੀ।
ਆ ਜਿੰਨਾ ਵੀ ਮਾਲ ਆ ਸਾਰਾ, ਜਿੰਨਾ ਵੀ ਇਹ ਵਾਲਾ ਤੁਹਾਨੂੰ ਆਪਾਂ ਇੱਕ ਸੌ ਨੜਿਨਵੇਂ ਲਗਾ ਕੇ ਦਵਾਂਗੇ।
ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ। ਤੇ ਇੱਕ ਆਈਟਮ ਹੋਰ ਬਹੁਤ ਜ਼ਿਆਦਾ ਚੱਲ ਰਹੀ ਹੈ ਮਾਰਕੀਟ ਦੇ ਵਿੱਚ।
ਠੀਕ ਹੈ ਜੀ। ਹਾਂਜੀ।
ਆਹ ਦੇਖੋ ਜੀ, ਡੋਲਾ ਦੁਪੱਟਾ।
ਓਕੇ।
ਠੀਕ ਹੈ ਜੀ। ਪਿਓਰ ਵਿਸਕੋਸ ਵਾਲਾ ਡੋਲਾ ਬਨਾਰਸੀ ਦੁਪੱਟਾ ਹੈ।
ਹਾਂਜੀ।
ਠੀਕ ਹੈ ਜੀ। ਇਹ ਆਪਾਂ ਤੁਹਾਨੂੰ ਡੇਢ ਸੌ ਰੁਪਏ ਲਗਾ ਕੇ ਦਵਾਂਗੇ। ਠੀਕ ਹੈ ਜੀ।
ਲਓ ਜੀ, ਡੇਢ ਸੌ ਦਾ।
ਕਲਰ ਡਿਜ਼ਾਈਨ ਬਹੁਤ ਮਿਲ ਜਾਣਗੇ। ਡੇਢ ਸੌ ਰੁਪਏ ਦੁਪੱਟਾ ਹੈ, ਕਲਰ ਡਿਜ਼ਾਈਨ ਬਹੁਤ ਨੇ ਇਹਦੇ 'ਚ।
ਹਾਂਜੀ।
ਠੀਕ ਹੈ ਜੀ। ਸਿਰਫ ਔਰ ਸਿਰਫ ਡੇਢ ਸੌ ਰੁਪਏ ਦਾ।
ਠੀਕ ਹੈ ਜੀ।
ਠੀਕ ਹੈ ਜੀ। ਆਹ ਦੇਖੋ, ਇਹਦੇ 'ਚ ਇਹ 'ਚ ਡਿਜ਼ਾਈਨ ਬਹੁਤ ਮਿਲ ਜਾਣਗੇ।
ਹਾਂਜੀ।
ਆਹ ਦੇਖੋ, ਸਿਰਫ ਔਰ ਸਿਰਫ ਡੇਢ ਸੌ ਰੁਪਏ ਦਾ।
ਲਓ ਜੀ, ਡੇਢ ਸੌ।
ਪਰ ਮਿਲੂ ਉਹਨੂੰ ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ।
ਹਾਂਜੀ। ਠੀਕ ਹੈ ਜੀ।
ਇੱਕ ਹੀ ਆ ਪਿਓਰ ਵਿਸਕੋਸ ਚਨੂਨ।
ਹਾਂਜੀ।
ਦੁਪੱਟਾ ਲੈਣਾ ਦੁਪੱਟਾ ਲੈ ਲਓ, ਸੂਟ ਲੈਣਾ ਸੂਟ ਲੈ ਲਓ।
ਹਾਂਜੀ।
ਡਾਰਕ ਚਾਰਟ ਹੈ ਸਾਰਾ।
ਠੀਕ ਹੈ ਜੀ।
ਠੀਕ ਹੈ ਜੀ। ਦੁਪੱਟਾ ਹੈਗਾ ਡੇਢ ਸੌ ਰੁਪਏ ਦਾ, ਸੂਟ ਹੈਗਾ ਤਿੰਨ ਸੌ ਰੁਪਏ ਦਾ, ਹੋਲਸੇਲ ਰੇਟ।
ਓਕੇ। ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ। ਵੈਰਾਈਟੀ ਆਪਣੇ ਲਈ ਹਰ ਤਰ੍ਹਾਂ ਦੀ ਮਿਲ ਜੂਗੀ, ਹਰ ਤਰ੍ਹਾਂ ਦੀ।
ਓਕੇ ਜੀ।
ਠੀਕ ਹੈ ਜੀ। ਤੇ ਆਪਾਂ ਜਿਹੜੀ ਵੀ ਲੈਣੀ ਹੈ, ਇਹ ਜਿਹੜੇ ਗੋਡਾਊਨ 'ਚ ਲੈ ਕੇ ਆਪਾਂ ਹੋਲਸੇਲ ਵੀਰਾਂ ਲਈ ਕਰ ਰਹੇ ਹਾਂ ਇਹ ਕੰਮ।
ਠੀਕ ਹੈ ਜੀ।
ਠੀਕ ਹੈ ਜੀ। ਧਿਆਨ ਨਾਲ ਗੱਲ ਨੂੰ ਸਮਝ ਲਿਓ, ਰਿਟੇਲ ਨਹੀਂ ਲਈ ਨਹੀਂ ਹੈਗੇ।
ਠੀਕ ਹੈ ਜੀ।
ਹਾਂ, ਪਰ ਜਿਹੜੇ ਮੈਂ ਸੂਟ ਦਿਖਾਤੇ ਨੇ ਪੰਜ ਵਾਲੇ, ਉਹ ਰਿਟੇਲ 'ਚ ਵੀ ਨੇ।
ਹਾਂਜੀ। ਠੀਕ।
ਮਤਲਬ ਇਹ ਦੋ ਚਾਰ ਪਾਰਸਲਾਂ ਵਾਲਾ ਕੰਮ ਨਹੀਂ ਹੈਗਾ।
ਓਕੇ।
ਇਹ ਪੂਰਾ ਮੈਂ ਕਿਹਾ ਵੀਹ ਬਾਈ ਚਾਲੀ ਦਾ ਸਾਡਾ ਉਹ ਹੈ। ਠੀਕ ਹੈ ਜੀ।
ਓਕੇ।
ਬਾਰਾਂ ਫੁੱਟ ਲੈਂਟਰ ਹੈ, ਸੱਤ ਫੁੱਟ ਤੱਕ ਮਾਲ ਆਇਆ ਪਿਆ ਜੀ।
ਹਾਂਜੀ।
ਘੱਟ ਤੋਂ ਘੱਟ ਡੇਢ ਦੋ ਸੌ ਪਾਰਸਲ ਪਿਆ ਜੀ।
ਠੀਕ ਹੈ ਜੀ। ਲਓ ਜੀ, ਪਾਰਸਲ ਸਾਰੇ।
ਹਜੇ ਮਾਲ ਦਾ ਬਸ ਐਂ ਸਮਝੋ ਥੋੜਾ ਟ੍ਰੇਲਰ ਹੈ ਜੀ ਇਹ, ਫਿਲਮ ਤੋਂ ਵੀ ਬਾਕੀ ਹੈ।
ਓਕੇ।
ਠੀਕ ਹੈ ਜੀ।
ਓਕੇ।
ਘੱਟ ਤੋਂ ਘੱਟ ਡੇਢ ਦੋ ਸੌ ਪਾਰਸਲ ਪਿਆ, ਨੀਚੇ ਜਿਹੜਾ ਪਿਆ ਪਿਆ ਇਹੀ ਇੱਕ ਸੌ ਵੀਹ ਪੱਚੀ ਪਾਰਸਲ ਪਏ ਨੇ ਜਿੱਥੇ ਆਪਾਂ ਖੜੇ ਆ।
ਠੀਕ ਹੈ ਜੀ। ਹਾਂਜੀ।
ਜਿਹੜੇ ਨੇ ਇੱਧਰਲੇ ਲੈ ਨੇ, ਜਿਹੜਾ ਖੋਲ ਕੇ ਮਾਲ ਲਾ ਲਿਆ ਉਹ ਲੈ ਦਾ ਹਜੇ। ਠੀਕ ਹੈ ਜੀ।
ਠੀਕ ਹੈ ਜੀ।
ਐ ਨਹੀਂ ਹੈਗਾ ਵੀ ਆਪਣਾ ਛੋਟਾ ਜਿਹਾ ਕੰਮ ਹੈ। ਠੀਕ ਹੈ ਜੀ।
ਹਾਂਜੀ ਹਾਂਜੀ।
ਆਪਣਾ ਹੋਲਸੇਲ ਦਾ ਕੰਮ ਹੈ, ਮਤਲਬ ਮਾਲ ਕੁਆਂਟੀਟੀ 'ਚ ਮਿਲ ਜੂ, ਜਿੰਨਾ ਚਾਹੀਦਾ ਉਨਾ ਮਿਲ ਜੂ, ਪਾਰਸਲ ਟੂ ਪਾਰਸਲ ਵੀ ਮਿਲ ਜੂਗਾ।
ਠੀਕ ਹੈ ਜੀ।
ਇੱਕ ਵਾਰ ਤੁਸੀਂ ਰਿਕੁਐਸਟ ਉਹ ਕਰੋ ਵੀ ਮਤਲਬ ਕਿਹੜੀ ਚੀਜ਼ ਲੈਣੀ ਹੈ।
ਓਕੇ।
ਠੀਕ ਹੈ, ਅਸੀਂ ਤੁਹਾਡੀ ਰਿਕੁਆਇਰਮੈਂਟ ਪੂਰੀ ਕਰਾਂਗੇ ਹਰ ਤਰ੍ਹਾਂ ਦੀ।
ਠੀਕ ਹੈ ਜੀ।
ਠੀਕ ਹੈ ਜੀ। ਹਰ ਤਰ੍ਹਾਂ ਦਾ ਮਾਲ ਮਿਲ ਜੂਗਾ ਇਹਦੇ 'ਚ।
ਲਓ ਜੀ, ਠੀਕ ਹੈ ਜੀ।
ਆਹ ਦੇਖੋ ਵੀ ਪੂਰਾ ਮਾਲ ਲੱਗਿਆ ਪਿਆ ਜੀ।
ਹਾਂਜੀ ਹਾਂਜੀ। ਠੀਕ ਹੈ ਜੀ।